ਪਹਿਲਾਂ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਉਸਨੂੰ murder ਕੀਤਾ ਹੈ ਤੇ ਬਹੁਤ ਸ਼ਰਮਸ਼ਾਰ ਮੌਤ ਦਿੱਤੀ ਹੈ। ਤੁਸੀਂ ਜੇ ਬੋਡੀ ਦਾ ਹੁਣ ਜੇ ਸਾਹਮਣੇ ਤੋਂ ਨਿਕਲੂਗੀ, ਤੁਸੀਂ ਦੇਖੋਗੇ ਥੱਲੇ ਵਾਲਾ ਲਿਪਸ ਨਹੀਂ ਹੈ, ਦੰਦੀ ਵੱਢ ਕਰ ਹੀ ਲਿਪਸ ਗਾਇਬ ਕਰ ਦਿੱਤਾ ਜੀ। ਇੰਨੀ ਸ਼ਰਮ ਦੀ ਹਰਕਤ ਹੈ ਜੀ।
मेरे बेटे को मार डाला। अरे मरे
ਜਿਹੜੇ ਬ੍ਰੈਸਟ ਤੇ ਉਹਨਾਂ ਨੇ ਇਹ ਜੀ ਦੰਦੀ ਬਣਾਈ ਹੈ, ਉੱਪਰ ਥੱਲੇ ਦੇ ਬਾਰਾਂ ਤੇਰਾਂ ਦੰਦ ਲਗਾਤਾਰ ਕੱਲੇ ਕੱਲੇ ਗਿਣ ਹੋ ਰਹੇ ਆ। ਮੈਂ ਫੋਟੋ 'ਚ ਦੇਖੀ, ਮੈਨੂੰ ਰਾਤ ਦੀ ਰੋਟੀ ਨਹੀਂ ਠੀਕ ਲੱਗੀ ਹੈ।
ਜਿਸ ਮਹਿਲਾ ਨੂੰ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਬਲਾਤ ਕੀਤਾ ਗਿਆ। ਇੱਥੇ ਬਲੱਡ ਪਿਆ ਹੋਇਆ ਤੇ ਇਸ ਥਾਂ ਦੇ ਉੱਤੇ ਉਸ ਦੀ ਡੈੱਡ ਬੋਡੀ ਪਈ ਹੋਈ ਸੀ, ਰਿਕਵਰ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਰੈੱਡ ਕਲਰ ਦੀ ਦੋ ਜੁੱਤੀਆਂ ਪਾਈ ਗਈਆਂ, ਉਹਨਾਂ ਨੇ ਪਛਾਣਿਆ ਕਿ ਵੀ ਇਹ ਤਾਂ ਸਾਡੇ ਘਰ ਦੀਆਂ ਲੇਡੀ ਦੀ ਚੱਪਲਾਂ ਹੈ।
हाँ हैगा चप्पल, चप्पल दिखा नहीं होने, चप्पल भी मिली है।
ਉਸ ਤੋਂ ਅੱਗੇ ਵਧੇ ਤੇ ਉੱਥੇ ਦੇਖਿਆ ਬਲੱਡ ਪਿਆ ਹੋਇਆ।
अरे खून भी पड़ो जो देख, खून लगो है, खून की बना खून खून भी आएगा खून।
ਬਲੱਡ ਤੋਂ ਥੋੜਾ ਜਿਹਾ ਹੋਰ ਅੱਗੇ ਵਧੇ, ਇੱਕ ਸ਼ਰਾਬ ਦੀ ਬੋਤਲ ਪਈ ਸੀ।
दारू की बोतल है, खून भी है जी।
ਸ਼ਰਾਬ ਦੀ ਬੋਤਲ ਥੋੜੇ ਹੋਰ ਅੱਗੇ ਵਧੇ ਤਾਂ ਡੈੱਡ ਬੋਡੀ ਪਈ ਸੀ, ਜਿਹੜੀ ਬਹੁਤ ਹੀ ਸ਼ਰਮਸ਼ਾਰ ਹਰਕਤ ਹੈ। ਮੈਂ ਤੁਹਾਡੇ ਕੈਮਰੇ ਦੇ ਮੂਹਰੇ ਬਿਆਨ ਨਹੀਂ ਕਰ ਸਕਦਾ, ਮੇਰਾ ਪਰਿਵਾਰ ਖੜਾ ਹੈ। ਜਦੋਂ ਸੀਸੀਟੀਵੀ ਫੋਟੋ ਦੇ ਵਿੱਚ ਦੇਖਿਆ, ਉਹ ਪੈਰ ਬੰਦਾ ਲੰਗ ਕਰਕੇ ਚੱਲਦਾ ਤਾਂ ਉਹਦੇ ਨਾਲ ਉਹ ਫੜਿਆ ਗਿਆ। ਉਹਨੂੰ ਜਦੇ ਕਸਟਡੀ 'ਚ ਲੈ ਕੇ ਸੀ ਸਟਾਫ ਲੈ ਗਏ। ਇੱਕ ਲੇਡੀ ਜਿਹੜੀ ਚਾਲੀ ਦੇ ਪੰਜਾਹ ਕਿਲੋ ਦੀ ਬੋਰੀ ਚੱਕਣ ਦੀ ਹਿੰਮਤ ਰੱਖਦੀ ਹੋਵੇ, ਉਹ ਲੰਗੜੇ ਜਿਹੇ ਬੰਦੇ ਦੇ ਕਾਬੂ 'ਚ ਨਹੀਂ ਆ ਸਕਦੀ। ਇਹ ਗੈਂਗ ਬਣਾ ਕਰ ਇਹਨਾਂ ਨੇ ਕਰਿਆ ਹੈ। ਪਹਿਲੀ ਗੱਲ, ਇੱਕ ਬੰਦਾ ਇੱਕ ਐਡੀ ਬੜੀ ਘਟਨਾ ਨਹੀਂ ਘੜ ਸਕਦਾ।
ਇਹ ਪੰਜਾਬ ਦੇ ਨੇ ਜਾਂ ਹੋਰ ਪਾਸੇ ਤੋਂ ਨੇ?
ਇਹ ਇਹ ਵੈਸਟ ਬੰਗਾਲ ਤੋਂ ਹੈ ਜੀ, ਵੈਸਟ ਬੰਗਾਲ ਤੋਂ। ਕੁਛ ਨਾ ਕੁਝ ਉਹਦੇ ਨਾਲ ਇਹੋ ਜਿਹੀ ਘਟਨਾ ਵਾਪਰੀ ਹੈ ਕਿ ਜਿਹਦਾ ਮੂੰਹ ਉਹਦਾ ਸਾਇਲੈਂਟ ਹੋ ਗਿਆ, ਜਾਂ ਤਾਂ ਉਹਦੇ ਪਿੱਛੇ ਕੋਈ ਵਾਰ ਕੀਤਾ ਤਾਂ ਉਹਦਾ ਮੂੰਹ ਸਾਇਲੈਂਟ ਹੋ ਗਿਆ, ਜਾਂ ਉਹਦੇ ਜਿਹੜੇ ਲਿਪਸ ਦੰਦੀ ਨਾਲ ਵੱਢ ਕੇ ਗਾਇਬ ਕਰ ਦਿੱਤੇ ਗਏ ਤਾਂ ਉਹ ਸਾਇਲੈਂਟ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਕਿੰਨੇ ਦੁਸ਼ਟਕਰਮ ਕੀਤੇ, ਕਿਸ ਤਰੀਕੇ ਦੇ ਨਾਲ ਜਾਨ ਨਿਕਲੀ ਹੋਣੀ ਹੈ। ਬੜਾ ਦਰਦਨਾਕ ਹਾਦਸਾ ਸੀ ਉਹ। ਸੱਚ ਦੇਖਿਆ ਜਾਵੇ ਤਾਂ ਅੰਦਰ ਤੋਂ ਇੰਨਾ ਗੁੱਸਾ ਹੈ ਕਿ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਮੇਰੇ ਸਾਹਮਣੇ ਹੋਵੇ ਤਾਂ ਮੈਂ ਆਪ ਉਹਦੇ ਹੱਥ ਆਪਣੇ ਹੱਥੋਂ ਉਹਦਾ ਗਲਾ ਘੋਟ ਦੇਵਾਂ।
ਤਾਂ ਹੀ ਪਤਾ ਚੱਲੂਗਾ
ਪੋਸਟਮਾਰਟਮ ਤਾਂ ਕਰਾ ਕਰਾਈਏ ਇੱਕ ਵਾਰੀ, ਪਤਾ ਲੱਗ ਜਾਏਗਾ ਕਿ ਵੀ ਕੋਈ ਗਲਤ ਕੰਮ ਹੋਇਆ।
ਗਲਤ ਕੰਮ ਹੋਇਆ ਹੈ, ਨਹੀਂ ਹੋਇਆ ਹੈ, ਤਾਂ ਹੀ ਪਤਾ ਚੱਲਣਾ, ਐਦਾਂ ਪਤਾ ਨਹੀਂ ਚੱਲੂਗਾ। ਅਸੀਂ ਸਾ- ਸਾਰੇ ਦਿਨ ਅਸੀਂ ਇੱਥੇ ਬੈਠੇ ਰਹੀਏ, ਸਵੇਰ ਸ਼ਾਮ, ਚਾਹੇ ਦੋ ਦਿਨ ਲਾ ਲਓ ਇੱਥੇ, ਜਦ ਤੱਕ ਉਹ ਕੰਮ ਨਹੀਂ ਹੋਊਗਾ ਜਦ ਤੱਕ ਕੋਈ ਨਹੀਂ ਫੜੂਗਾ।
ਜੋ ਵੀ ਕ੍ਰਾਈਮ ਕੀਤਾ ਗਿਆ ਹੈ, ਜੋ ਵੀ ਹੋਇਆ ਹੈ, ਉਹਨਾਂ ਨੂੰ ਸਖਤ ਤੇ ਸਖਤ ਸਜ਼ਾ ਹੋਣੀ ਚਾਹੀਦੀ ਹੈ। ਬਲਕਿ ਅਸੀਂ ਖੁਦ ਉਹਨਾਂ ਨੂੰ ਅੱਗੇ ਹੋ ਕੇ ਸਜ਼ਾ ਦਿਵਾਵਾਂਗੇ ਤਾਂ ਕਿ ਜੋ ਅੱਗੇ ਕੋਈ ਕ੍ਰਾਈਮ ਕਰੇਗਾ ਤਾਂ ਕਿ ਉਹ ਅੱਗੇ ਨਾ ਹੋਵੇ, ਇੱਦਾਂ ਦਾ ਬੰਦਾ ਡਰ 'ਚ ਰਹੇ।
ਇਹ ਇਕੱਲਾ ਦਿਖਦਾ ਸੀ, ਲੇਕਿਨ ਇਕੱਲਾ ਨਹੀਂ ਹੈ, ਕੁਝ ਬੰਦੇ ਹੋਰ ਇਹਨਾਂ ਦੇ ਨਾਲ ਸੀ, ਉਹ ਲੁਕੇ ਹੋਏ ਸੀਗੇ ਜਿਹੜੇ ਸਾਹਮਣੇ ਨਹੀਂ ਆਏ। ਸਾਡੀ ਪ੍ਰਸ਼ਾਸਨ ਤੇ ਮੰਗ ਹੈ ਕਿ ਇੱਕ ਦਿਨ ਦੇ ਰਿਮਾਂਡ ਦੀ ਜਗ੍ਹਾ ਉਹਦੇ ਜਾਂ ਪੰਜ ਦਿਨ ਰਿਮਾਂਡ ਲਿਆ ਜਾਵੇ, ਉਹ ਰਿਮਾਂਡ ਦੇ ਵਿੱਚੋਂ ਬਾਰ-ਬਾਰ ਮੈਡੀਕਲ ਕਰਾਇਆ ਜਾਵੇ, ਬਾਰ-ਬਾਰ ਉਹਦਾ ਰਿਮਾਂਡ ਲਿਆ ਜਾਵੇ ਤਾਂ ਕਿ ਉਹ ਸੱਚ ਦੱਸੇ ਤੇ ਅੱਗੇ ਕਿਸੇ ਭੈਣ ਦੇ ਨਾਲ, ਕਿਸੇ ਧੀ ਨਾਲ ਇਹ ਜਿਹੀ ਹਰਕਤ ਨਹੀਂ ਹੋਣੀ।
ਜੋ ਤੁਸੀਂ ਸੀਸੀਟੀਵੀ ਦੇਖ ਰਹੇ ਹੋ, ਉਹ ਇਸੇ ਗੋਦਾਮ ਦੇ ਕੋਲ ਦੀ, ਸ਼ੈਲਰ ਦੇ ਕੋਲ ਦੀ ਹੈ। ਇੱਕ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੁੰਦਾ, ਉਹਦੇ ਹੱਥ ਵਿੱਚ ਡਾਂਗ ਹੁੰਦੀ ਹੈ, ਉਹ ਇਸ ਥਾਂ ਦੇ ਉੱਤੇ ਪਹੁੰਚਦਾ। ਸਾਹਮਣੇ ਕੈਮਰਿਆਂ ਦੇ ਵਿੱਚ, ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹਦੀ ਸਾਰੀ ਤਸਵੀਰ ਰਿਕਾਰਡ ਹੁੰਦੀ ਹੈ। ਤਾਂ ਇਸ ਪਾਸੇ ਨੂੰ ਉਹ ਤੁਰ ਕੇ ਆਉਂਦਾ, ਉਹਦੇ ਹੱਥ ਦੇ ਵਿੱਚ ਜਿਹੜਾ ਡੰਡਾ ਹੁੰਦਾ, ਪਰਨਾ ਹੁੰਦਾ, ਤੇ ਉਹ ਲੰਗਾ ਕੇ ਤੁਰ ਰਿਹਾ ਹੁੰਦਾ। ਤੇ ਹੁਣ ਪੁਲਿਸ ਜਿਹੜੀ ਹੈ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਹਾਲਾਂਕਿ ਇਹਦੇ ਵਿੱਚ ਇਹ ਸ਼ੰਕਾ ਪੈਦਾ ਹੋ ਰਹੀ ਹੈ ਕਿ ਵੀ ਉਹ chamkaur sahib ਦੇ ਏਰੀਏ 'ਚ ਪੈਂਦਾ ਹੈ ਜਾਂ ropar 'ਚ ਪੈਂਦਾ। ਹੁਣ ਲਗਾਤਾਰ ਪੁਲਿਸ ਛਾਣਬੀਨ ਕਰ ਰਹੀ ਹੈ। ਇਸ ਪਾਸੇ ਨੂੰ ਜਿਹੜਾ ਉਹ ਆਉਂਦਾ, ਸਾਹਮਣੇ ਸੀਸੀਟੀਵੀ ਲੱਗੀ ਹੋਈ। ਹੁਣ ਤੁਹਾਨੂੰ ਮੈਂ ਅੱਗੇ ਮੌਕਾ ਵਾਰਦਾਤ ਦਿਖਾਉਣਾ, ਜਿੱਥੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਹਿੰਦੇ ਰੇਪ ਕਰਕੇ ਜਿੱਥੇ ਉਸ ਨੂੰ ਲੇਡੀ ਨੂੰ ਮਾਰ ਕੇ ਸੁੱਟ ਦਿੱਤਾ ਗਿਆ। ਇਸ ਪਾਸੇ ਤੋਂ ਰਸਤਾ ਜਾਂਦਾ ਸਾਹਮਣੇ ਤੋਂ, ਕਿਉਂਕਿ ਸ਼ਾਰਟਕਟ ਰਸਤਾ ਸੀਗਾ, ਔਰ ਸ਼ਾਰਟਕਟ ਰਸਤੇ ਦੇ ਉੱਤੇ ਤੁਹਾਨੂੰ ਦਿਖਾਉਣਾ ਕਿ ਕਿਸ ਪਾਸੇ ਨੂੰ ਉਹਨਾਂ ਨੂੰ ਲੈ ਕੇ ਗਏ ਸੀ, ਕਿਸ ਤਰੀਕੇ ਨਾਲ ਉਹ ਸਾਰੀ ਚੀਜ਼ ਨੂੰ ਅੰਜਾਮ ਦਿੱਤਾ। ਜਿਵੇਂ ਤੁਸੀਂ ਤਸਵੀਰ ਦੇਖ ਰਹੇ ਸੀਗੇ, ਇਸ ਥਾਂ ਦੇ ਉੱਤੇ ਜਦੋਂ ਰਾਤ ਨੂੰ ਇਕੱਠ ਹੋਇਆ, ਲੋਕਾਂ ਨੂੰ ਪਤਾ ਲੱਗਿਆ ਤਾਂ ਬਾਈ ਵੀ ਇੱਥੇ ਮੌਕੇ ਤੇ ਸੀਗੇ। ਬਾਈ, ਕੀ ਗੱਲਬਾਤ ਸੀਗੀ, ਰਾਹ ਕਿਵੇਂ ਕਿੱਧਰ ਨੂੰ ਜਾਂਦਾ, ਜਿਵੇਂ ਅਸੀਂ ਸੈਲਰ ਦਾ ਦਿਖਾਇਆ ਤੇ ਇਸ ਪਾਸੇ ਨੂੰ?
ਸੈਲਰ ਤੋਂ ਇੱਧਰ ਨੂੰ ਜਾਂਦਾ, ਇਹ ਜਾਂਦਾ ਮੁਸਤਫਾ ਨਗਰ ਕਲੋਨੀ ਨੂੰ।
ਹੂੰ
ਇਹ ਖੈਰਾਬਾਦ ਪਿੰਡ 'ਚ ਪੈਂਦਾ ਜੀ।
ਓਕੇ, ਕੀ ਗੱਲਬਾਤ ਹੋਈ ਸੀਗੀ ਇੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ। ਨਹੀਂ, ਰਾਤ
ਜਿਵੇਂ ਤੁਸੀਂ ਸਾਰੀ ਘਟਨਾ ਦੱਸੋ ਕਿ ਕਿਵੇਂ ਕਿਵੇਂ ਸੀਗਾ ਇਹ।
ਇਹ ਅੰਦਰ ਨਹੀਂ ਆਉਣ ਦਿੱਤਾ ਮੈਨੂੰ, ਬਾਹਰ ਤੋਂ ਹੀ ਮੈਨੂੰ ਪਤਾ ਹੈ ਵੀ ਜਿੱਦਾਂ ਜਿੱਦਾਂ ਕੱਪੜੇ ਉਹ ਮਿਲਿਆ ਤਾ, ਜੁੱਤੀਆਂ ਚੱਪਲਾਂ ਮਿਲੀਆਂ ਤੀਆਂ।
ਹੂੰ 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 ਹੂੰ
ਤਿੰਨ ਜਣੇ ਉਹਨਾਂ ਦੇ ਕਰਦੇ ਤੇ ਤਿੰਨ ਕਲੋਨੀ ਦੇ ਤੇ ਪਿੰਡ ਦੇ।
ਹੂੰ
ਉਹ ਆ ਕੇ ਸਾਰੇ ਪਾਸੇ ਲੱਭਦੇ ਤੇ ਫਿਰ ਉਹਨਾਂ ਨੇ ਦੇਖਿਆ ਉਰੇ ਆ ਕੇ ਬਈ ਜਦੋਂ ਉਰੇ ਆਏ, ਉਹਨਾਂ ਨੇ ਦੇਖਿਆ ਵੀ ਕੱਪੜਾ ਪਿਆ ਏ, ਫਿਰ ਚੱਪਲਾਂ ਪਈਆਂ ਏ।
ਹੂੰ
ਫਿਰ ਉਹਨਾਂ ਨੇ ਪਹਿਲਾਂ ਸੋਚਿਆ ਚੱਲ ਦੇਖ ਲੈਂਦੇ ਅੰਦਰ ਵੀ ਵੜ ਕੇ, ਜਾਂ ਚੱਪਲਾਂ ਉਰੇ ਪਈਆਂ ਸਾਡੇ ਬੰਦੇ ਦੀਆਂ। ਜਾਂ ਅੰਦਰ ਆਏ, ਉਹਨਾਂ ਨੇ ਦੇਖੀਆਂ ਬਈ ਉਹ ਇੱਦਾਂ ਦੇ ਹਾਲ 'ਚ ਸੀ।
ਹੂੰ
ਉਹਦਾ ਪਤਾ ਹੀ ਹੈ ਤੁਹਾਨੂੰ ਕਿ ਬੰਦੇ ਨੇ ਦੱਸਿਆ ਹੀ ਹੈ।
ਠੀਕ।
ਮੈਂ ਨਹੀਂ ਕਹਿਣਾ ਚਾਹੂੰਗਾ।
ਸੋ ਤੁਸੀਂ ਦੇਖ ਰਹੇ ਹੋ ਕਿ ਅਸੀਂ ਉਸ ਜੰਗਲ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਉਸ ਮਹਿਲਾ ਦੇ ਨਾਲ ਬੜੇ ਬੁਰੇ ਤਰੀਕੇ ਦੇ ਨਾਲ blatkaar ਕੀਤਾ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਥੇ ਫੋਰੈਂਸਿਕ ਟੀਮ ਨੇ ਆਪਣੀ ਜਾਂਚ ਪੜਤਾਲ ਕੀਤੀ ਤਾਂ ਉਸ ਤੋਂ ਬਾਅਦ ਉਸ ਡੈਡੀ ਡੈੱਡ ਬਾਡੀ ਨੂੰ ਇੱਥੋਂ ਲੈ ਕੇ ਰਵਾਨਾ ਹੋ ਗਏ। ਤਾਂ ਇੱਥੇ ਲਗਾਤਾਰ, ਕਿਉਂਕਿ ਇਹ ਜੰਗਲ ਸੀਗਾ, ਕੱਟ ਕਟਾਈ ਕੀਤੀ ਗਈ, ਬਹੁਤ ਸਾਰੇ ਘਾਹ ਉੱਗਿਆ ਹੋਇਆ ਸੀਗਾ, ਤਾਂ ਇਸ ਪਾਸੇ ਨੂੰ ਉਹ ਡੈੱਡ ਬਾਡੀ ਪਈ ਹੋਈ ਸੀਗੀ, ਜਿਸ ਮਹਿਲਾ ਨੂੰ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ, blatkaar ਕੀਤਾ ਗਿਆ। ਇੱਥੇ ਬਲੱਡ ਪਿਆ ਹੋਇਆ।
ਤੇ ਇਸ ਥਾਂ ਦੇ ਉੱਤੇ ਉਸ ਦੀ ਡੈੱਡ ਬਾਡੀ ਪਈ ਹੋਈ ਸੀਗੀ, ਰਿਕਵਰ ਕੀਤੀ ਗਈ ਹੈ। ਤਾਂ ਇਹ ਘਟਨਾ ਹੋਈ ਹੈ chamkaur sahib ਦੇ ਨੇੜੇ ਪੈਂਦੇ ਪਿੰਡ ਦੇ ਵਿੱਚ, ਜਿਸ ਤਰੀਕੇ ਦੇ ਨਾਲ ਇੱਕ ਮਹਿਲਾ ਦੇ ਨਾਲ ਇਹ ਘਟਨਾ ਵਾਪਰੀ ਹੈ। ਇਹ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਹੁਣ ਅਸੀਂ ਗੱਲਬਾਤ ਕਰਦੇ ਹਾਂ ਜੋ ਸਾਰੇ ਪੀੜਤ ਪਰਿਵਾਰ ਦੇ ਨਾਲ ਉੱਥੇ ropar ਹਸਪੀਟਲ ਦੇ ਵਿੱਚ ਇਕੱਠੇ ਹੋਏ ਨੇ, ਜੋ ਗੁਹਾਰ ਕਰ ਆ ਰਹੇ ਨੇ। ਇੱਕ ਵਾਰੀ ਇਹ ਕਹਿ ਰਹੇ ਆ ਕਿ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਘਟਨਾ ਬਹੁਤ ਹੀ ਦਿਲ ਨੂੰ ਕਬਾਉਣ ਵਾਲੀ ਹੈ, ਕਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਹੁਣ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਅ, ਤੁਹਾਡਾ ਨਾਮ ਕੀ ਹੈ ਜੀ ਤੇ ਕਿਹੜੇ ਪਿੰਡ ਦੇ ਵਿੱਚ ਇਹ ਘਟਨਾ ਹੋਈ ਸੀਗੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰਾ ਕੁਝ?
देखिए, मेरा नाम मोहम्मद आसिफ है, मैं जिला डिस्ट्रिक्ट प्रेसिडेंट माइनॉरिटी सेल का हूँ। मुझे आठ बजकर पच्चीस मिनट पे कॉल आई मोहम्मद शान नाम के लड़के की कि भाई साहब, यहाँ ऐसे ऐसे दुर्घटना हो गई है और आप जितनी जल्दी हो सकते हो तो आ जाओ। लगभग मुझे बीस मिनट का समय लगा वहाँ पहुँचने के लिए और जब मैं आठ बज के पचास मिनट पे वहाँ पहुँचा तो सबसे पहले मैंने कॉल सदर थाने के अंदर की, जो कि सनी खन्ना जी वहाँ के एस एच ओ हैं, क्योंकि मुझे लगा कि वो एरिया सदर थाने का ही है, सिमराले में ज़मीन लगती है। तो वहाँ पहुँचने के बाद हमने एक चीज़ देखी कि भाई जैसे ही उससे पहले एस एच ओ पवन कुमार जी वहाँ मौके पे मौजूद पहुँचे और उन्होंने के साथ में जाकर एक पवन कुमार जी खुद थे और एक मैं और जो महिला ख़त्म हुई उनका बेटा और एक एस आई, चार जने जब हम लोग डेड बॉडी के पास अंदर पहुँचे तो इतनी शर्मसार हरकत की गई थी जिसकी मैं आपको कल्पना भी नहीं कर सकता, बता भी नहीं सकता कि वो कितना दर्दनाक हादसा था। एक गैंग रेप करना और एक murder कर देना, जिसकी वजह से तकरीबन आज समाज के अंदर इस तरीके का गुस्सा है। लेकिन उसके बाद जब एस एच ओ पवन कुमार जी के बाद में अपने सनी खन्ना जी भी पहुंच गए, डी एस पी अपने राजपाल जी भी आ गए जी थी मौके से, वहाँ हमारे सरपंच साहब जो खैराबाद के थे वो लोग भी मौजूद रहे। फिर कुछ ज़मीन की जद्दोजहद चली, उतने में उन्होंने फ़ोन किया कि भाई बेला थाने के लिए, बेला थाने के आई ओ भी आ गए और वहाँ से जो अपने मंजीत सिंह डी एस पी वो भी मौके पे पहुँच गए, वहाँ के एस एच ओ भी आए और लोग आने के साथ साथ में पहले वो ज़मीन की देख रेख करते रहे, लेकिन असल सच्चाई जो निकली वो ज़मीन मंसूबे के एरिए में थी। तो मंसूबा जो है हमारा chamkaur sahib में लगता है, तो वहाँ उन्होंने इस चीज़ के लिए देख रेख करी और देखने के बाद में डेड बॉडी को उठाया। इन्वेस्टिगेशन वाले मोहाली से आए, फॉरेंसिक टीम आई जिन्होंने सारी सी सी टी वी फुटेज और कंप्लीट इस चीज़ को देखा। बड़ी दर्दनाक ये हादसा हुआ है। वो लोग जिन्होंने भी ये कर्म किया है और जिसका इस तरीके काम किया, ऐसी हरकत की है, उनके खिलाफ कड़ी से कड़ी कार्रवाई होनी चाहिए।
ਕਿੰਨੇ ਬੰਦੇ ਸੀਗੇ ਜਦੋਂ ਤੁਸੀਂ ਦੇਖਿਆ ਉੱਥੇ ਕਿ ਵੀ ਜਦੋਂ ਤੁਹਾਨੂੰ ਲੱਗਿਆ, ਕਲਪਨਾ ਹੋਈ ਕਿ ਵੀ ਇੱਥੇ ਕੋਈ ਤਾਂ ਗੜਬੜ ਹੈਗੀ ਹੈ, ਤੁਹਾਨੂੰ ਪਹਿਲਾਂ ਕੀ ਕੁਝ ਦੇਖਿਆ? ਜਿਵੇਂ ਤੁਸੀਂ ਦਿਖਾ ਰਹੇ ਸੀ ਕਿ ਇੱਕ ਮੋਬਾਈਲ ਦੇ ਵਿੱਚ ਚੱਪਲਾਂ ਪਈਆਂ ਹੋਈਆਂ ਨੇ, ਬਲੱਡ ਪਿਆ ਹੋਇਆ, ਦਾਰੂ ਦੀਆਂ ਬੋਤਲਾਂ, ਇਹ ਕੀ ਕੁਝ ਚੀਜ਼ਾਂ ਸੀਗੀਆਂ ਉੱਥੇ?
ਦੇਖੋ ਜੀ, ਉੱਤੇ ਜਦ ਅਮ, ਸਾਡੇ ਜਿਹੜੇ ਪਰਿਵਾਰ ਮੈਂਬਰ ਸੀਗੇ ਛੇ, ਜਿਨ੍ਹਾਂ ਦੇ ਘਰ ਦੇ ਵਿੱਚ ਦੁਰਘਟਨਾ ਹੋਈ ਹੈ, ਉਹਨਾਂ ਦੇ ਤਿੰਨ ਮੈਂਬਰ ਤੇ ਤਿੰਨ ਪਿੰਡ ਦੇ ਬੰਦੇ, ਛੇ ਲੋਕ ਪਹਿਲਾਂ ਦੇਖਣ ਗਏ ਕਿ ਵੀ ਸਵੇਰੇ ਸਾਢੇ ਅੱਠ ਵਜੇ ਜਾਂਦੇ ਆ, ਨੌ ਵਜੇ ਸੈਲਰ ਪਹੁੰਚਦੇ ਨੇ ਤੇ ਛੇ ਵਜੇ ਤੱਕ ਘਰ ਆ ਜਾਂਦੇ ਆ। ਜਦੋਂ ਇਹ ਘਰ ਨਹੀਂ ਪਹੁੰਚੇ ਤਾਂ ਇਹਨਾਂ ਨੂੰ ਚਿੰਤਾ ਹੋਈ ਕਿ ਛੇ ਵਜ ਗਏ, ਸਾਢੇ ਛੇ ਵਜ ਗਏ, ਸੱਤ ਵਜੇ ਤਿੰਨ ਜਨਾਨੀ ਤੇ ਤਿੰਨ ਬੰਦੇ ਲੱਭਣ ਚੱਲ ਪਏ ਆਪਣੇ ਇੱਕੋ ਹੀ ਪਿੰਡ ਦੇ, ਇੱਕੋ ਏਰੀਏ ਦੇ, ਮੁਸਤਫਾ ਨਗਰ ਕਲੋਨੀ ਹੈ ਉੱਧਰ ਦੇ। ਇਹਨਾਂ ਨੂੰ ਉੱਥੇ ਕੁਝ ਨਜ਼ਰ ਨਹੀਂ ਆਇਆ, ਕੁਝ ਨਹੀਂ ਲੱਭਿਆ ਤੇ ਉਸ ਤੋਂ ਬਾਅਦ ਘਰ ਆ ਕੇ ਇਹਨਾਂ ਨੇ ਆਪਣੇ ਪਿੰਡ ਦੇ ਬੰਦਿਆਂ ਨੂੰ ਦੱਸਿਆ, ਮੁਹੱਲੇ ਵਾਲਿਆਂ ਨੂੰ ਦੱਸਿਆ ਕਿ ਵੀ ਇੱਦਾਂ ਇੱਦਾਂ ਕਰਕੇ ਗੱਲ ਹੈ ਵੀ ਸਾਰੇ ਲੱਭਣ ਚੱਲੋ। ਕੁਝ ਨੌਜਵਾਨ ਮੁੰਡੇ, ਬਾਰਾਂ ਤੇਰਾਂ ਮੁੰਡੇ ਇਹੋ ਜਿਹੇ ਐਕਟਿਵ ਸੀਗੇ ਜਿਨ੍ਹਾਂ ਨੇ ਜਾ ਕੇ ਉੱਥੇ ਦੇਖਿਆ ਕਿ ਵੀ ਆਪਾਂ ਹੁਣ ਚੱਲੀਏ। ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਉਹ ਜਿਹੜਾ ਦੋਸ਼ੀ ਸੀ ਉਹਦਾ ਪਰਨਾ ਪਾਇਆ ਗਿਆ ਤੇ ਇੱਕ ਡੰਡਾ ਪਾਇਆ ਗਿਆ, ਤਾਂ ਥੋੜ੍ਹੇ ਜਿਹਾ ਅੰਦਰ ਨੂੰ ਵਧੇ ਕਿ ਵੀ ਸਾਰੀ ਦੀ ਸਾਰੀ ਝਾੜੀਆਂ ਖੜੀਆਂ, ਇਹ ਝਾੜੀ ਲੰਬੀ ਕਿਉਂ ਪਈ ਹੋਈ ਹੈ, ਕਿਉਂਕਿ ਨਵਾਂ ਰਸਤਾ ਬਣਾਓ ਤਾਂ ਝਾੜੀਆਂ ਟੁੱਟ ਜਾਂਦੀਆਂ। ਉੱਤੋਂ ਜਦ ਦੇਖਿਆ ਉਹਨਾਂ ਨੇ ਕਿ ਵੀ ਇਹ ਝਾੜੀਆਂ ਟੁੱਟੀ ਵੀ, ਉਹਨਾਂ ਨੇ ਹੌਲੀ ਹੌਲੀ ਅੰਦਰ ਵੜਨਾ ਸ਼ੁਰੂ ਕੀਤਾ ਮੋਬਾਈਲਾਂ ਦੀ ਟੋਰਚਾਂ ਬਾਲ ਕੇ। ਸਭ ਤੋਂ ਪਹਿਲਾਂ ਰੈੱਡ ਕਲਰ ਦੀ ਦੋ ਜੁੱਤੀਆਂ ਪਾਈ ਗਈਆਂ, ਉਹਨਾਂ ਨੇ ਪਛਾਣਿਆ ਕਿ ਵੀ ਇਹ ਤਾਂ ਸਾਡੇ ਘਰ ਦੀਆਂ ਲੇਡੀ ਦੀ ਚੱਪਲਾਂ ਹੈ। ਉਸ ਤੋਂ ਅੱਗੇ ਵਧੇ ਤੇ ਉੱਥੇ ਦੇਖਿਆ ਬਲੱਡ ਪਿਆ ਹੋਇਆ, ਬਲੱਡ ਤੋਂ ਥੋੜ੍ਹੇ ਜਿਹਾ ਹੋਰ ਅੱਗੇ ਵਧੇ ਸ਼ਰਾਬ ਦੀ ਬੋਤਲ ਪਈ ਸੀ, ਸ਼ਰਾਬ ਦੀ ਬੋਤਲ ਥੋੜ੍ਹੇ ਹੋਰ ਅੱਗੇ ਵਧੇ ਤਾਂ ਡੈੱਡ ਬੋਡੀ ਪਈ ਸੀ, ਜਿਹੜੀ ਬਹੁਤ ਹੀ ਸ਼ਰਮਸ਼ਾਰ ਹਰਕਤ ਹੈ। ਮੈਂ ਤੁਹਾਡੇ ਕੈਮਰੇ ਦੇ ਮੂਹਰੇ ਬਿਆਨ ਨਹੀਂ ਕਰ ਸਕਦਾ, ਮੇਰਾ ਪਰਿਵਾਰ ਖੜਾ ਹੈ, ਮੈਨੂੰ ਇਸ ਚੀਜ਼ ਦੀ ਬੜੀ ਤਕਲੀਫ ਹੈ। ਸੱਚ ਦੇਖਿਆ ਜਾਵੇ ਤਾਂ ਅੰਦਰ ਤੋਂ ਇੰਨਾ ਗੁੱਸਾ ਹੈ ਕਿ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਮੇਰੇ ਸਾਹਮਣੇ ਹੋਵੇ ਤਾਂ ਮੈਂ ਆਪ ਉਹਦੇ ਹੱਥ ਆਪਣੇ ਹੱਥੋਂ ਉਹਦਾ ਗਲਾ ਘੋਟ ਦੇਵਾਂ।
ਹੂੰ
ਬਹੁਤ ਜ਼ਿਆਦਾ ਦਿੱਕਤ ਹੈ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਰਹੀ ਹੈ, ਪ੍ਰਸ਼ਾਸਨ ਨੇ ਸਾਡਾ ਪੂਰਾ ਸਾਥ ਦਿੱਤਾ ਹੈ, ਥਾਣਾ ਸਦਰ ropar ਤੋਂ ਵੀ, ਸਿਟੀ ਤੋਂ ਵੀ, chamkaur sahib ਤੋਂ ਵੀ, ਬੇਲਾ ਚੌਂਕੀ ਤੋਂ ਵੀ, ਸਾਰੇ ਪ੍ਰਸ਼ਾਸਨ ਨੇ ਆ ਕੇ, ਖੁਦ ਐਸਐਸਪੀ ਸਾਹਿਬ ਮੌਕੇ ਤੇ ਆਏ ਹੈ। ਪ੍ਰਸ਼ਾਸਨ ਦੀ ਕੋਈ ਘਾਟ ਨਹੀਂ ਰਹੀ। ਸਵੇਰ ਵੀ ਸਾਢੇ ਨੌ ਵਜੇ ਸਾਨੂੰ ਇਕੱਠਾ ਕਰ ਲਿਆ ਸੀ, ਉੱਥੇ ਪਹੁੰਚੇ, ਸੇਲਰ ਤੇ ਜਾ ਕੇ ਗੱਲ ਦੇਖੀ ਕਿਆ ਕੁਛ ਹੈਗੀ।
ਇਹ ਬੰਦੇ ਕੌਣ ਨੇ, ਤੁਹਾਨੂੰ ਧਿਆਨ ਚ ਹੈ? ਜਿਵੇਂ ਇੱਕ ਬੰਦਾ ਰਾਉਂਡ ਅਪ ਪੁਲਿਸ ਨੇ ਕੀਤਾ ਹੋਇਆ, ਤੁਸੀਂ ਸ਼ੱਕ ਕਰ ਰਹੇ ਹੋ ਕਿ ਚਾਰ ਬੰਦੇ ਸੀਗੇ ਟੋਟਲ, ਕੌਣ ਬੰਦੇ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਇੱਥੇ ਇੰਨਾ ਵੱਡਾ ਕ੍ਰਾਈਮ ਕੀਤਾ ਉਹਨਾਂ ਨੇ?
ਜੀ ਜੀ। ਦੇਖੋ ਜੀ, ਇਹ ਬੰਦੇ ਜਦ ਜਿਹੜਾ ਸੈਲਰ ਦਾ ਮੁੰਸੀ ਹੈ ਉਹਦੇ ਨਾਲ ਪੁੱਛਗਿੱਛ ਕੀਤੀ ਪੁਲਿਸ ਨੇ, ਉਹਨੇ ਆਪਣਾ ਬਿਆਨ ਦਿੱਤਾ ਕਿ ਵੀ ਇਹ ਬੰਦੇ ਅਸੀਂ ਜਦ ਸੈਲਰ ਦੇ ਵਿੱਚ ਸਾਡੇ ਜੀਰੀ ਆਣੀ ਸ਼ੁਰੂ ਹੋਈ ਹੈ, ਇਹ ਨਵੇਂ ਵੀਹ ਬੰਦੇ ਦੀ ਟੀਮ ਬੁਲਾਈ ਤੀ ਹੁਸ਼ਿਆਰਪੁਰ ਤੋਂ, ਇਹ ਟੀਮ ਆਈ ਵੀ, ਇਹਨਾਂ 'ਚ ਦੋ ਬੰਦੇ ਚੱਲ ਗਏ। ਸਾਡਾ ਡਾਊਟ ਇਹੀ ਹੈ ਕਿ ਸ਼ਾਇਦ ਉਹ ਤਿੰਨ ਬੰਦੇ ਇਕੱਠੇ ਸੀ, ਇਹ ਲੰਗੜਾ ਜਿਹਾ ਬੰਦਾ ਉਰੇ ਲੁੱਕ ਕੇ ਬਹਿ ਗਿਆ ਜਿਹੜਾ ਠੇਕੇਦਾਰ ਦੇ ਨੌਲੇਜ 'ਚ ਨਹੀਂ ਰਿਹਾ, ਦੋ ਬੰਦੇ ਚੱਲ ਗਏ, ਸ਼ਾਇਦ ਉਹ ਨਾ ਹੋਣ। ਪਹਿਲੀ ਗੱਲ, ਇੱਕ ਬੰਦਾ ਇੱਕ ਐਡੀ ਬੜੀ ਘਟਨਾ ਨਹੀਂ ਘੜ ਸਕਦਾ।
ਇਹ ਪੰਜਾਬ ਦੇ ਨੇ ਜਾਂ ਹੋਰ ਪਾਸੇ ਤੋਂ ਨੇ?
ਇਹ ਇਹ ਵੈਸਟ ਬੰਗਾਲ ਤੋਂ ਹੈ ਜੀ, ਵੈਸਟ ਬੰਗਾਲ ਤੋਂ ਹੈ ਜਿਹੜੇ ਬੰਦੇ ਹੈਗੇ ਵੀਹ, ਵੀਹ ਦੇ ਵਿੱਚੋਂ ਅਠਾਰਾਂ ਬੰਦੇ ਉਹਨਾਂ ਨੇ ਬਰਾਮਦ ਕਰਦੇ ਕਿ ਵੀ ਆ ਖੜੇ ਆ, ਇਹਨਾਂ 'ਚ ਪਛਾਣ ਲਓ।
ਵੈਸਟ ਬੰਗਾਲ। ਹੂੰ
ਜਦੋਂ ਸੀਸੀਟੀਵੀ ਫੋਟੋ ਦੇ ਵਿੱਚ ਦੇਖਿਆ, ਉਹ ਪੈਰ ਬੰਦਾ ਲੰਗ ਕਰਕੇ ਚੱਲਦਾ ਤਾਂ ਉਹਦੇ ਨਾਲ ਉਹ ਫੜਿਆ ਗਿਆ। ਉਹਨੂੰ ਜਦੇ ਕਸਟਡੀ 'ਚ ਲੈ ਕੇ ਸੀ ਸਟਾਫ ਲੈ ਗਏ। ਸਾਨੂੰ ਮਨਜੀਤ ਸਿੰਘ ਡੀਐਸਪੀ ਜੀ ਨੇ ਵਿਸ਼ਵਾਸ ਤਾਂ ਦਿਵਾਤਾ ਹੈ, ਪਰ ਸਾਡਾ ਵਿਸ਼ਵਾਸ ਪ੍ਰਸ਼ਾਸਨ ਤੇ ਹੈਗਾ ਵੀ। ਇੱਕੋ ਚੀਜ਼ ਦੀ ਮੰਗ ਹੈ, ਇਹਦੇ ਮੇ ਇੱਕ ਬੰਦਾ ਨਹੀਂ ਹੈ, ਤਿੰਨ ਤੇ ਚਾਰ ਬੰਦੇ ਹੈਗੇ, ਇਹ ਸਾਰਿਆਂ ਨੂੰ ਫੜ ਕੇ ਇਹਨਾਂ ਕੋਲ ਫਾਂਸੀ ਹੋਣੀ ਚਾਹੀਦੀ। ਜਿਹੜੇ ਵੀ ਇਹ ਕ੍ਰਾਈਮ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ। ਤਾਂ ਇਹਨਾਂ ਨੇ ਸਾਰੀ ਘਟਨਾ ਨੂੰ ਦੇਖਿਆ ਸੀਗਾ, ਪੁਲਿਸ ਨੂੰ ਕਾਲ ਕੀਤੀ, ਮੌਕੇ ਤੇ ਡੀਐਸਪੀ ਪਹੁੰਚੇ। ਤਾਂ ਜਿਵੇਂ ਇੱਥੇ ਇੱਕ ਆ ਬਈ ਵੀ ਖੜੇ ਹੋਏ ਨੇ, ਬਈ ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭੈਣ ਲੱਗਦੀ ਹੈ ਜੀ।
ਤੁਹਾਡੇ ਭੈਣ ਸੀਗੇ।
ਹਾਂਜੀ।
ਐਡੀ ਵੱਡੀ ਘਟਨਾ ਹੋਈ ਕਿ ਲੱਗਦਾ ਕਿ ਵੀ ਖੁੱਲ੍ਹੇਆਮ ਇਸ ਤਰੀਕੇ ਦੇ ਨਾਲ ਕਈ ਜਿਹੜੇ ਕ੍ਰਾਈਮ ਨੂੰ ਅੰਜਾਮ ਦੇਣ ਵਾਲੇ ਘੁੰਮ ਰਹੇ ਸੀਗੇ, ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਵੀ ਹਾਂ ਇਹ ਚੀਜ਼ ਹੋ ਗਈ ਹੈ?
ਦੇਖੋ ਜੀ, ਪੁਲਿਸ ਨੇ ਬਹੁਤ ਸਾਡੀ ਤਾਂ ਹੈਲਪ ਤਾਂ ਬਹੁਤ ਜ਼ਿਆਦਾ ਕਰੀ ਕੀਤੀ ਹੈ ਅਤੇ ਜਦ ਅਸੀਂ ਅੰਦਰ ਗਏ ਹੈਗੇ ਨਾ, ਤਾਂ ਇੱਕ ਬੰਦਾ ਫੜਿਆ ਗਿਆ ਤਾਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਉਹਨੂੰ ਅੰਦਰ ਲਿਆ ਕੇ ਦੂਜਾ ਬੰਦਾ ਫੜਿਆ ਗਿਆ, ਤਾਂ ਸਾਨੂੰ ਇਹ ਹੌਸਲਾ ਹੋ ਗਿਆ ਕਿ ਹਾਂ ਜੀ ਹਾਂ, ਮੁਲਜ਼ਮ ਫੜੇ ਗਏ ਸਾਡੇ।
ਹੂੰ
ਤੇ ਹੁਣ ਸਾਹਿਬ ਇਹ ਕਹਿ ਰਹੇ ਤੇ ਕਿ ਇੱਦਾਂ ਹੈ ਕਿ ਤੁਸੀਂ ਜਾਓ ਘਰ ਨੂੰ, ਘਰ ਬਾਤ ਤੇ ਅਸੀਂ ਖੁਦ ਦੱਸੂਗੇ। ਪਹਿਲੇ ਕੋਈ ਸੁਣਵਾਈ ਤਾਂ ਇੱਧਰ ਹੋਈ ਨਹੀਂ ਹੈ, ਨਾ ਕੋਈ ਪਤਾ ਹੋਇਆ, ਕੋਈ ਕਿਸੇ ਗੱਲ ਦੀ ਕੋਈ ਸੁਣਵਾਈ ਹੈ ਹੀ ਨਹੀਂ, ਪਤਾ ਹੀ ਵੀ ਨਹੀਂ ਹੈ ਕਿ ਆਇਆ ਕਿਆ ਹੋ ਰਿਹਾ, ਕਿਆ ਨਹੀਂ ਹੋ ਰਿਹਾ, ਸਾਨੂੰ ਖੁਦ ਪਤਾ ਹੀ ਨਹੀਂ ਚੱਲਦਾ। ਬੈਠੇ ਹੋਏ ਹਾਂ ਸਾਰੇ ਇੱਧਰ ਹੀ। ਇੱਕ ਤਾਂ ਇਹ ਹੁੰਦਾ ਹੀ ਮੁਲਜ਼ਮ ਆ ਜਾਂਦਾ, ਮੁਲਜ਼ਮ ਯਾਨੀ ਕਿ ਲੇਕਰ ਤੁਸੀਂ ਆਏ ਹੈਗੇ, ਉਹਦਾ ਮੈਡੀਕਲ ਕਰਾਓ, ਮੈਡੀਕਲ ਨੂੰ ਕੁਝ ਵੀ ਨਹੀਂ ਪਤਾ ਨਹੀਂ ਕਿਆ ਹੋ ਰਿਹਾ, ਸਾਨੂੰ ਪਤਾ ਵੀ ਨਹੀਂ ਚੱਲਦਾ ਜੀ ਕਿਸੇ ਬਾਰੇ, ਕੋਈ ਵੀ ਯਾਨੀ ਪਤਾ ਹੀ ਨਹੀਂ ਸਾਨੂੰ। ਸਵੇਰੇ ਦੇ ਇੱਥੇ ਪਏ ਹਾਂ ਅਸੀਂ, ਕੋਈ ਵੀ ਨਹੀਂ। ਹਾਂਜੀ।
ਮਤਲਬ ਤੁਹਾਨੂੰ ਹਜੇ ਤੱਕ ਪਤਾ ਨਹੀਂ ਲੱਗ ਰਿਹਾ ਤੁਸੀਂ ਅੱਜ ਹੁਣ ਪੋਸਟਮਾਰਟਮ ਕਰਵਾਉਣਾ ਹੈ ਜਾਂ ਨਹੀਂ, ਜਿਵੇਂ ਤੁਸੀਂ ਸ਼ੱਕ ਕਰ ਰਹੇ ਹੋ ਕਿ ਵੀ ਉਹਨਾਂ ਨਾਲ ਕੋਈ ਗਲਤ ਕੰਮ ਹੋਇਆ?
ਹਾਂਜੀ ਹਾਂਜੀ, ਇਹ ਨਾ ਘਰ ਦੇ ਇਹ ਕਹਿ ਰਹੇ ਹੈ ਪਾਸਪੋਰਟ ਤੁਸੀਂ ਕਰਾਉਣਾ ਹੈਗਾ, ਤੁਸੀਂ ਕਰਾ ਸਕਦੇ ਹੈ, ਮਗਰ ਜਿਹੜੀ ਲਾਸ਼ ਹੈਗੀ ਉਹ ਦੋ ਚਾਰ ਦਿਨ ਬਾਅਦ। ਨਹੀਂ, ਇਹ ਮਨ ਵਿੱਚ ਇਹ ਸੋਚ ਹੈ ਕਿ ਸਾਡਾ ਕੇਸ ਠੰਡਾ ਨਾ ਹੋ ਜਾਵੇ। ਇਹਨਾਂ ਦੀ ਸੋਚ ਹੈ ਜਿਹੜੀ ਦਿਮਾਗ ਵੀ ਚੱਲਦੇ ਪਏ ਇਹਨਾਂ ਦੇ ਵੀ ਇੱਦਾਂ ਕਿ ਅਸੀਂ ਜਾ ਕੇ ਜਾ ਕੇ ਮਿੱਟੀ ਕਰ ਦਈਏ, ਠੀਕ ਹੈ ਜੀ, ਫਿਰ ਸਾਡਾ ਤੇ ਕੋਈ ਸੁਣਵਾਈ ਨਾ ਹੋਵੇ, ਕੇਸ ਠੰਡਾ ਹੋ ਜਾਵੇ। ਇਹਨਾਂ ਦੇ ਘਰਦਿਆਂ ਦੇ ਥੋੜ੍ਹੀ ਸੋਚ ਇਹ ਹੈਗੀ ਹੈ। ਅਸੀਂ ਹੁਣ ਸਮਝਾਇਆ ਤਾਂ ਮੈਂ ਕਿਹਾ ਨਾ ਜੀ ਨਾ, ਇਹ ਕੰਮ ਤੁਸੀਂ ਕਰਾ ਲਓ, ਉਹਦੇ ਕਰਾਣੇ ਤੇ ਤਾਂ ਹੀ ਪਤਾ
ਪੋਸਟਮਾਰਟਮ ਤਾਂ ਕਰਾ ਕਰਾਈਏ ਇੱਕ ਵਾਰੀ, ਪਤਾ ਲੱਗ ਜਾਏਗਾ ਕਿ ਵੀ ਕੋਈ ਗਲਤ ਕੰਮ ਹੋਇਆ।
ਗਲਤ ਕੰਮ ਹੋਇਆ ਹੈ ਨਹੀਂ ਹੋਇਆ ਹੈ, ਤਾਂ ਹੀ ਪਤਾ ਚੱਲਣਾ, ਐਦਾਂ ਪਤਾ ਨਹੀਂ ਚੱਲੂਗਾ। ਅਸੀਂ ਸਾ- ਸਾਰੇ ਦਿਨ ਅਸੀਂ ਇੱਥੇ ਬੈਠੇ ਰਹੀਏ, ਸਵੇਰ ਸ਼ਾਮ, ਚਾਹੇ ਦੋ ਦਿਨ ਲਾ ਲਓ ਇੱਥੇ, ਜਦ ਤੱਕ ਉਹ ਕੰਮ ਨਹੀਂ ਹੋਊਗਾ ਜਦ ਤੱਕ ਕੋਈ ਨਹੀਂ ਫੜੂਗਾ।
ਬਿਲਕੁਲ। ਤਾਂ ਇੱਕ ਬੀਬੀ ਵੀ ਇੱਥੇ ਪਹੁੰਚੇ ਨੇ, ਇੱਥੋਂ ਉਹਨਾਂ ਦੇ ਗੁਆਂਢ ਚੋਂ ਹੀ ਨੇ। ਤਾਂ ਇਹ ਖੈ- ਸਰਪੰਚ ਨੇ, ਤੋਂ ਸਰਪੰਚ ਤੁਸੀਂ, ਸਰਪੰਚ ਸਾਹਿਬ, ਜਿਵੇਂ ਇਹ ਘਟਨਾ ਹੋਈ ਹੈ, ਜਿਵੇਂ ਇਹ ਦੱਸ ਰਹੇ ਸੀਗੇ, ਕਹਿੰਦੇ ਮੈਂ ਉਹ ਤਸਵੀਰ ਬਿਆਨ ਨਹੀਂ ਕਰ ਸਕਦਾ ਜਿਸ ਹਾਲਾਤ ਦੇ ਵਿੱਚ ਉਹ ਪਏ ਹੋਏ ਸੀਗੇ। ਇੱਕ ਸਲਵਾਰ ਜਿਹੜੀ ਆ ਉਹਨਾਂ ਦੇ ਇਸ ਤਰੀਕੇ ਨਾਲ ਲਾਈ ਹੋਈ ਸੀਗੀ ਤੇ ਦੰਦੀਆਂ ਮਾਰੀਆਂ ਗਈਆਂ ਸੀਗੀਆਂ ਚੈਸਟ ਤੇ, ਧੌਣ ਤੇ, ਪਿੱਛੇ ਰੋਡ ਮਾਰੀ ਗਈ ਇਸ ਤਰੀਕੇ ਨਾਲ ਵੀ ਇਹ ਤਸਵੀਰ ਦੱਸੀ ਨਹੀਂ ਜਾ ਸਕਦੀ। ਕਹਿੰਦੇ ਮੈਨੂੰ ਸ਼ਰਮ ਆਉਂਦੀ ਹੈ ਦੱਸਦਿਆਂ ਨੂੰ। ਕੀ ਲੱਗਦਾ ਕਿ ਇੰਨੇ ਗੰਦਾ ਕ੍ਰਾਈਮ ਕਰਕੇ ਜਿਹੜੇ ਮੁਲਜ਼ਮ ਉੱਥੋਂ ਭੱਜ ਗਏ?
ਹਾਂਜੀ, ਉੱਥੋਂ ਭੱਜ ਗਏ ਨੇ ਤੇ ਸ- ਜੋ ਵੀ ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਸੀ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ, ਹਲੇ ਬਾਕੀਆਂ ਦੀ ਹਲੇ ਰ- ਮਤਲਬ ਵੀ ਛਾਣਬੀਣ ਹੈ ਉਹ ਚੱਲ ਰਹੀ ਹੈ। ਜੋ ਵੀ ਕ੍ਰਾਈਮ ਕੀਤਾ ਗਿਆ ਹੈ, ਜੋ ਵੀ ਹੋਇਆ ਹੈ, ਉਹਨਾਂ ਨੂੰ ਸਖਤ ਤੇ ਸਖਤ ਸਜ਼ਾ ਹੋਣੀ ਚਾਹੀਦੀ ਹੈ, ਬਲਕਿ ਅਸੀਂ ਖੁਦ ਉਹਨਾਂ ਨੂੰ ਅੱਗੇ ਹੋ ਕੇ ਸਜ਼ਾ ਦਿਵਾਵਾਂਗੇ ਤਾਂ ਕਿ ਜੋ ਅੱਗੇ ਕੋਈ ਕ੍ਰਾਈਮ ਕਰੇਗਾ ਤਾਂ ਕਿ ਉਹ ਅੱਗੇ ਨਾ ਹੋਵੇ, ਇਦਾਂ ਦਾ ਬੰਦਾ ਡਰ ਚ ਰਹੇ। ਅਸੀਂ ਇਸ ਉਸ 'ਚ ਹੈ। ਪਰ ਅਸੀਂ ਇਹਨਾਂ ਭਾਈਚਾਰਿਆਂ ਨਾਲ ਸਾਰਿਆਂ ਨਾਲ ਅਸੀਂ ਖੜੇ ਹਾਂ, ਹਮੇਸ਼ਾ ਖੜੇ ਰਹਾਂਗੇ।
ਜਿਵੇਂ ਇਹ ਕਹਿ ਰਹੇ ਕਿ ਵੀ ਵੈਸਟ ਬੰਗਾਲ ਦੇ ਨੇ ਉਹ ਜਿਹੜੇ ਆਏ ਇੱਥੇ ਆ ਕੇ ਉਹਨਾਂ ਨੇ ਕ੍ਰਾਈਮ ਕੀਤਾ, ਕਿ ਲੱਗਦਾ ਕਿ ਬਾਹਰ ਵਾਲੇ ਆ ਕੇ ਕ੍ਰਾਈਮ ਕਰਕੇ ਪੰਜਾਬ ਤੋਂ ਫਿਰ ਭੱਜ ਜਾਂਦੇ, ਨੱਠ ਜਾਂਦੇ ਆ?
ਨਹੀਂ, ਐਦਾਂ ਦਾ ਤਾਂ ਕੁਛ ਨਹੀਂ, ਮੈਨੂੰ ਵੈਸੇ ਪਤਾ ਨਹੀਂ ਸੀਗਾ ਵੀ ਵੀਹ ਬੰਦੇ ਬਾਹਰੋਂ ਆਏ ਹੈ ਜਾਂ ਇੱਥੇ ਕੋਈ ਕੰਮ ਕਰ ਰਹੇ ਹੈ ਐਦਾਂ ਦਾ, ਤੇ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ। ਮੈਨੂੰ ਇਹਨਾਂ ਭਾਈ ਸਾਹਿਬ ਨੇ ਦੱਸਿਆ ਕਿ ਉਹ ਬਾਹਰੋਂ ਆ ਕੇ ਇੱਥੇ ਮਤਲਬ ਵੀ ਕੰਮ ਕਰ ਰਹੇ ਸੀਗੇ ਤੇ ਉਹਨਾਂ ਨੇ ਇੱਥੇ ਆ ਕੇ ਕ੍ਰਾਈਮ ਕੀਤਾ ਹੈ। ਹਾਂਜੀ।
ਜੀ, ਅ, ਇਹਦੇ 'ਚ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਤੁਸੀਂ ਗੱਲਬਾਤ ਕੀਤੀ ਹੋਣੀ ਹੈ ਪੁਲਿਸ ਨਾਲ?
ਪੁਲਿਸ ਦੇ ਨਾਲ ਰਾਤ ਕਾਰਵਾਈ ਦੀ ਗੱਲ ਹੋਈ ਤੀ, ਆਪਾਂ ਬੇਲਾ ਥਾਣੇ ਗਏ ਤੇ ਪਹਿਲਾਂ ਉਹਨਾਂ ਨੇ ਪਰਚਾ ਦਿਆ ਤਾ, ਪਰਚਾ ਦਿਆ ਸੀ ਉਹਨਾਂ ਨੇ ਤਿੰਨ ਸੌ ਦੋ ਦਾ।
ਤੇ ਜਿਹੜੇ ਡੀਐਸਪੀ ਸਾਹਿਬ ਨੇ chamkaur sahib ਦੇ, ਉਹਨਾਂ ਨੇ ਇੱਕ ਗੱਲ ਕਹੀ ਕਿ ਵੀ ਤੁਸੀਂ ਇਹਦੇ ਮੇ ਇੱਕ ਰੇਪ ਕੇਸ ਦਾ ਵੀ ਐਡ ਕਰੋ, ਤੇ ਉਹਨਾਂ ਨੇ ਦੋਨੇ ਧਾਰਾਂ ਆਪਣੀਆਂ ਅਲੱਗ-ਅਲੱਗ ਬਣਾ ਕੇ ਧਾਰਾਂ ਲਾਈਆਂ ਹੈ। ਤੇ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਕਿ ਵੀ ਤੁਸੀਂ ਇੱਦਾਂ ਕਰੋ, ਸਵੇਰੇ ਆਪਾਂ ਇਹਨੂੰ ਦੇਖਦੇ ਹਾਂ, ਅਹ ਜਿਹੜਾ ਡੌਗ ਸਪੋਟ ਹੈ ਉਹ ਮੰਗਾ ਕੇ ਆਪਾਂ ਸਮੈਲ ਵਗੈਰਾ ਲੈ ਕੇ ਸੁੰਘ ਕੇ ਕਰ ਲੈਂਦੇ ਹਾਂ। ਲੇਕਿਨ ਉੱਥੇ ਡੌਗ ਦਾ ਸਿਸਟਮ ਨਹੀਂ ਆਇਆ, ਕਿਉਂਕਿ ਸਾਡੇ ਜਿਹੜੇ ਬੰਦੇ ਸੀਗੇ ਸੱਠ ਸੱਤਰ ਬੰਦੇ, ਆਪ ਅਸੀਂ ਆਪਣੀ ਇੰਟਰੋਡਕਸ਼ਨ ਕਰਨ ਲੱਗੇ ਤੇ ਕਿ ਵੀ ਦੇਖ ਕੇ ਜਾਂਚ ਪੜਤਾਲ ਆਪ ਕਰੀਏ ਕਿ ਪ੍ਰਸ਼ਾਸਨ ਦਾ ਇੰਤਜ਼ਾਰ ਕਰਨ ਤੋਂ ਬਿਹਤਰ ਵੀ ਸਾ- ਸਾਨੂੰ ਕੋਈ ਸਬੂਤ ਹੱਥ ਲੱਗ ਜਾਣ। ਤੇ ਉੱਥੇ ਹੱਥ ਨਹੀਂ ਲੱਗੇ। ਲੇਕਿਨ ਜਿਹੜੇ ਵਿਅਕਤੀ ਨੇ ਇੱਕ ਅ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇੱਕ ਕੋਈ ਗੱਲ ਕਹੀ ਸੀ ਕਿ ਆਹ ਲੇਡੀ ਮੈਨੂੰ ਬਹੁਤ ਚੰਗੀ ਲੱਗਦੀ ਹੈ ਤੇ ਮੈਂ ਇਹਨੂੰ ਪਸੰਦ ਕਰਦਾ ਹਾਂ, ਉਹ ਕਿਸੇ ਲੇਡੀ ਨੂੰ ਕਹੀ, ਲੇਡੀ ਨੇ ਲੇਡੀ ਦੀ ਗੱਲ ਤਾਂ ਲਈ ਲੁਕੋ, ਲੇਕਿਨ ਇਹ ਲੇਡੀ ਜਿਹੜੀ ਕੱਲ੍ਹ ਕੱਲੀ ਪਹੁੰਚੀ ਹੈ, ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਨਾਲ ਇੱਥੇ ਕਿਤੇ ਨਾ ਕਿਤੇ ਦੇਖਿਆ ਜਾਵੇ ਅੱਜ ਦੀ ਡੇਟ 'ਚ ਜਿਹੜਾ ਸੈਲਰ ਦਾ ਮੁਨਸੀ ਹੈ, ਉਹਨੇ ਕਿਤੇ ਨਾ ਕਿਤੇ ਘਟਨਾ ਨੂੰ ਲੁਕਾਉਣ ਦਾ ਤੇ ਛੁਪਾਉਣ ਦਾ ਕੰਮ ਕੀਤਾ ਹੈ। ਸਾਨੂੰ ਉਹਦੇ ਮੁਨਸੀ ਨਾਲ ਜਾਂ ਕਿਸੇ ਮੈਨੇਜਰ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈ। ਅਸੀਂ ਚਾਹੁੰਦੇ ਕਿ ਬਈ ਇਹਦੇ ਵਿੱਚ ਉਹਨੂੰ ਵੀ ਬਿਠਾ ਕੇ ਪੁੱਛਿਆ ਜਾਵੇ ਤੇ ਪ੍ਰਸ਼ਾਸਨ ਜਿਹੜੀ ਉਹਨੂੰ ਫੜ ਕੇ ਲਿਆਈ ਹੈ। ਅੱਜ ਇਹ ਉਹ ਸੀਆਈ ਸਟਾਫ ਲੈ ਗਏ ਹੈ। ਸੀਆਈ ਸਟਾਫ ਦੇ ਵਿੱਚੋਂ ਉਹਨਾਂ ਨੇ ਵੈਰੀਫਿਕੇਸ਼ਨ ਤਾਂ ਚੱਲ ਰਹੀ ਹੈ ਕਿ ਵੀ ਪੁੱਛਗਿੱਛ ਚੱਲ ਰਹੀ ਹੈ। ਡੀਐਸਪੀ ਮਨਜੀਤ ਸਿੰਘ ਜੀ ਨੇ ਸਾਨੂੰ ਇਹ ਬਿਆਨ ਤਾਂ ਦਿੱਤਾ ਕਿ ਵੀ ਉਹ ਇਕੱਲਾ ਹੀ ਹੈ, ਲੇਕਿਨ ਅਸੀਂ ਇਕੱਲਾ ਨਹੀਂ ਮੰਨ ਸਕਦੇ। ਇੱਕ ਵਿਅਕਤੀ, ਇੱਕ ਲੇਡੀ ਜਿਹੜੀ ਚਾਲੀ ਦੇ ਪੰਜਾਹ ਕਿਲੋ ਦੀ ਬੋਰੀ ਚੱਕਣ ਦੀ ਹਿੰਮਤ ਰੱਖਦੀ ਹੋਵੇ, ਉਹ ਲੰਗੜੇ ਜਿਹੇ ਬੰਦੇ ਦੇ ਕਾਬੂ 'ਚ ਨਹੀਂ ਆ ਸਕਦੀ। ਇਹ ਗੈਂਗ ਰੇਪ ਬਣਾ ਕਰ ਇਹਨਾਂ ਨੇ ਕਰਿਆ ਹੈ। ਪਹਿਲਾਂ ਰੇਪ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਉਸਨੂੰ murder ਕੀਤਾ ਹੈ ਤੇ ਬਹੁਤ ਸ਼ਰਮਸ਼ਾਰ ਮੌਤ ਦਿੱਤੀ ਹੈ। ਤੁਸੀਂ ਜੇ ਬਾਡੀ ਦਾ ਹੁਣ ਜੇ ਸਾਹਮਣੇ ਤੋਂ ਨਿਕਲੂਗੀ, ਤੁਸੀਂ ਦੇਖੋਗੇ ਥੱਲੇ ਵਾਲਾ ਲਿਪਸ ਨਹੀਂ ਹੈ, ਦੰਦੀ ਵੱਢ ਕਰ ਹੀ ਲਿਪਸ ਗਾਇਬ ਕਰ ਦਿੱਤਾ ਜੀ। ਇੰਨੀ ਸ਼ਰਮ ਦੀ ਹਰਕਤ ਹੈ ਜੀ। ਜਿਹੜੇ ਬ੍ਰੈਸਟ ਤੇ ਉਹਨਾਂ ਨੇ ਇਹ ਜੀ ਦੰਦੀ ਬਣਾਈ ਹੈ, ਉੱਪਰ ਥੱਲੇ ਦੇ ਬਾਰਾਂ ਤੇਰਾਂ ਦੰਦ ਲਗਾਤਾਰ ਕੱਲੇ ਕੱਲੇ ਗਿਣ ਹੋ ਰਹੇ ਹੈ। ਮੈਂ ਫੋਟੋ 'ਚ ਦੇਖੀ, ਮੈਨੂੰ ਰਾਤ ਦੀ ਰੋਟੀ ਨਹੀਂ ਠੀਕ ਲੱਗੀ ਹੈ। ਇਹ ਗੱਲ ਨਹੀਂ ਹੈ ਕਿ ਮੇਰਾ ਸਮਾਜ ਹੈ, ਮੈਂ ਮੁਸਲਿਮ ਸੁਸਾਇਟੀ ਦੇ ਵਿੱਚੋਂ ਇੱਕ ਚੀਜ਼ ਦੀ ਕਲਪਨਾ ਨਹੀਂ ਕਰ ਸਕਦਾ ਸੀ ਕਿ ਵੀ ਸਾਡੇ ਨਾਲ ਇੱਦੀ ਘਟਨਾ ਵਾਪਰ ਸਕਦੀ ਹੈ। ਜਿਹੜੇ ਬਾਹਰੋਂ ਬੰਦੇ ਆਏ ਹੈ, ਇਹ ਸੈਲਰ ropar ਦੇ ਵਿੱਚ ਨਹੀਂ ਹੈ, ਇਹ ਮਨਸੂਬੇ 'ਚ ਹੈਗਾ। ਮਨਸੂਬਾ ਜਿਹੜਾ ਆਪਣਾ chamkaur sahib ਦੇ ਵਿੱਚ ਪੈਂਦਾ ਹੈ। ਇਹ ਘਟਨਾ ਦੇ ਨਾਲ ਸਾਰੇ ਜਿੰਨੇ ਵੀ ਹੈਗੇ, ਸਾਰਿਆਂ ਨੂੰ ਨਾ ਤਾਂ ਖਾਣਾ ਚੰਗਾ ਲੱਗ ਰਿਹਾ, ਨਾ ਪਹਿਨਣਾ ਚੰਗਾ ਲੱਗ ਰਿਹਾ, ਬਹੁਤ ਪਰੇਸ਼ਾਨ ਨੇ। ਇਹ ਸਾਨੂੰ ਇਨਸਾਫ ਇਸ ਚੀਜ਼ ਦਾ ਹੀ ਚਾਹੀਦਾ ਕਿ ਉਹ ਬੰਦੇ ਤੇ ਕੜੀ ਤੇ ਕੜੀ ਕਾਰਵਾਈ ਕੀਤੀ, ਫਾਂਸੀ ਦੀ ਮੰਗ ਹੈ ਸਾਡੀ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਹੜੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਚਾਹੇ ਭਾਵੇਂ ਸੇਲਰ ਦਾ ਮਾਲਕ ਹੋਵੇ, ਮੁਨਸੀ ਹੋਵੇ, ਚਾਹੇ ਉਹਦੇ ਕੋਈ ਪਰਿਵਾਰ 'ਚ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਮੁਲਜ਼ਮ ਨੂੰ ਲੁਕਾਉਣ ਦਾ ਤੇ ਛੁਪਾਉਣ ਦਾ ਵਾਲਾ ਵੀ ਉਹ ਵੀ ਇੱਕ ਮੁਲਜ਼ਮ ਹੀ ਹੁੰਦਾ ਹੈ।
ਬਾਕੀਆਂ ਨੂੰ ਤੁਸੀਂ ਪਹਿਚਾਣਦੇ ਹੋ? ਜਿਵੇਂ ਤੁਸੀਂ ਇੱਕ ਨੂੰ ਪਹਿਚਾਣ ਲਿਆ, ਸੀਸੀਟੀਵੀ ਫੁਟੇਜ ਮਿਲੀ ਕਿ ਉਹ ਲੰਗੜਾ ਕੇ ਤੁਰ ਰਿਹਾ ਸੀਗਾ, ਉਹ ਹੱਥ ਦੇ ਵਿੱਚ ਡੰਡਾ ਸੀਗਾ, ਉਹੀ ਪਰਨਾ ਸੀਗਾ ਜਿਹੜਾ ਤੁਹਾਨੂੰ ਮੌਕੇ ਵਾਰਦਾਤ ਤੇ ਮਿਲਿਆ। ਬਾਕੀ ਬੰਦੇ ਤੁਸੀਂ ਪਹਿਚਾਣ ਸਕਦੇ ਹੋ ਜਾਂ ਤੁਸੀਂ ਪਹਿਚਾਨਣ ਦੀ ਕੋਸ਼ਿਸ਼ ਕੀਤੀ ਕਿ ਆਹ ਬੰਦੇ ਆ?
ਦੇਖੋ ਜੀ, ਪਹਿਚਾਣਨ ਦੀ ਕੋਸ਼ਿਸ਼ ਤਾਂ ਇੱਦਾਂ ਹੈ ਕਿ ਵੀ ਜਿਹੜੀ ਉਹ ਲੇਡੀ ਨੂੰ ਇਹ ਵਿਅਕਤੀ ਕਹਿ ਕੇ ਗਿਆ ਸੀ, ਉਹ ਸਾਡੇ ਮੁਹੱਲੇ 'ਚ ਕਈ ਕਿਰਾਨੇ ਦੀ ਛੋਟੀ ਛੋਟੀ ਦੁਕਾਨਾਂ ਹੈ, ਸੱਠ ਸੱਤਰ ਪਰਿਵਾਰ ਰਹਿੰਦੇ ਹੈ, ਉਹ ਆਪਣੀ ਛੋਟੀ ਛੋਟੀ ਦੁਕਾਨਾਂ ਰੱਖੇ ਹੋਏ ਹੈ। ਉਹ ਕਦੇ ਬੀੜੀ ਸਿਗਰਟਾਂ ਲੈਣ ਆ ਗਿਆ, ਕਦੇ ਕੁਛ ਲੈਣ ਆ ਗਿਆ, ਨਦੀ ਟੱਪ ਕੇ ਰਾਤ ਬਰਾਤ ਆਉਂਦਾ ਰਹਿੰਦਾ, ਕਦੇ ਨੌ ਵਜੇ, ਕਦੇ ਦਸ ਵਜੇ। ਦੁਕਾਨਦਾਰ ਨੂੰ ਤਾਂ ਲਾਲਚ ਹੁੰਦਾ, ਚਲ ਮੇਰਾ ਕਸਟਮਰ ਕਿਤੇ ਪਾਸੇ ਤੇ ਵੀ ਆਵੇ। ਲੇਕਿਨ ਨਾ ਕੋਈ ਸੀਸੀਟੀਵੀ ਫੁਟੇਜ ਸਾਡੀ ਕਲੋਨੀ 'ਚ ਹੈਗਾ, ਨਾ ਮੁਸਤਫਾ ਨਗਰ 'ਚ ਕੋਈ ਲਗਵਾਇਆ ਵਾ।
ਇਹ ਕੈਮਰੇ ਦੇ ਥਰੂ ਪਤਾ ਲੱਗਿਆ ਕੁਝ ਵਾਈ ਫੇਸ ਜਨਾਨੀਆਂ ਜਾਣਦੀ ਸੀ। ਅਸੀਂ ਡੀਐਸਪੀ ਮਨਜੀਤ ਸਿੰਘ ਜੀ ਨੂੰ ਸਵੇਰੇ ਮੈਂ ਇਸ ਚੀਜ਼ ਨੂੰ ਰਿਕੁਐਸਟ ਕੀਤੀ, ਸਰ ਜਿਹੜਾ ਵਿਅਕਤੀ ਹੈ ਸੀਸੀਟੀਵੀ ਫੁਟੇਜ ਵਾਲਾ, ਇਹ ਤਾਂ ਫੜਿਆ ਹੀ ਜਾਊਗਾ, ਆਪਾਂ ਲੱਭਾਂਗੇ, ਦੇਖਦੇ ਹਾਂ। ਮੈਂ ਗਰੁੱਪ 'ਚ ਫੋਟੋ ਸ਼ੇਅਰ ਕੀਤੀ, ਵੀਡੀਓ ਵੀ ਸ਼ੇਅਰ ਕੀਤੀ, ਲੇਕਿਨ ਉਹਦੇ ਨਾਲ ਨਾਲ ਜਿਹੜੇ ਵਿਅਕਤੀ ਨੇ ਵਾਰਨਿੰਗ ਦਿੱਤੀ ਹੈ ਕਿ ਵੀ ਮੈਂ ਇਹਨੂੰ ਚੱਕ ਲੂੰਗਾ ਜਾਂ ਇਹਦੇ ਨਾਲ ਨਿਕਾਹ ਕਰਾਉਂਗਾ, ਕੋਈ ਗਲਤ ਹਰਕਤ ਕਰਨੀ ਹੈ ਨਸ਼ੇ ਦੀ ਹਾਲਤ 'ਚ, ਬਈ ਉਹਨੂੰ ਵੀ ਉਹ ਬੰਦੇ ਨੂੰ ਚੱਕੋ, ਉਹ ਕਸਟਡੀ ਵਿੱਚ ਆਊਗਾ, ਉਹਨੇ ਗੁੱਥੀ ਨੂੰ ਸੁਲਝ ਜਾਣਾ। ਅਗਲੇ ਪੰਦਰਾਂ ਮਿੰਟ, ਹਾਂਜੀ ਇਹਨਾਂ ਬਾਰੇ ਕਹਿ ਰਿਹਾ ਸੀਗਾ, ਤੇ ਅਗਲੇ ਪੰਦਰਾਂ ਮਿੰਟਾਂ 'ਚ ਗੁੱਥੀ ਸੁਲਝ ਗਈ।
ਆ ਜਿਹੜੇ ਜਿਨ੍ਹਾਂ ਦੀ death ਹੋਈ ਹੈ, ਇਹਨਾਂ ਬਾਰੇ ਕਹਿ ਰਹੇ ਸੀ ਜਾਂ ਕਿਸੇ ਹੋਰ ਬਾਰੇ?
ਅੰਦਰ ਪਹੁੰਚੇ, ਉਹਨੇ ਮੁਨਸੀ ਨੇ ਸਾਰੇ ਦੇ ਸਾਰੇ ਲਾਈਨ ਵਿੱਚ ਖੜੇ ਕਰਤੇ। ਅਠਾਰਾਂ ਦੀ ਅਠਾਰਾਂ ਜੇ ਤੁਰ ਕੇ ਆਉਣ ਲੱਗੇ ਤੇ ਲਾਈਨ 'ਚ ਖੜੇ ਕਰੇ, ਉਹਦਾ ਜਿਹੜਾ ਲੰਗੜਾਪਨ ਸੀਗਾ ਉਹ ਸਾਹਮਣੇ ਨਜ਼ਰ ਆ ਗਿਆ। ਉਹਨੇ ਫਿਰ ਭੱਜ ਤਾਂ ਨਹੀਂ ਪਾਇਆ ਕਿਉਂਕਿ ਪ੍ਰਸ਼ਾਸਨ ਗਈ ਸੀਗੀ ਤੇ ਉਹਨੂੰ ਫੜਿਆ। ਉਸ ਤੋਂ ਬਾਅਦ ਜਿਹੜੇ ਖੂਨ ਦੇ ਲਿਬੜੇ ਕੱਪੜੇ ਸੀ, ਇਹ ਨਹੀਂ ਪਤਾ ਉਹ ਕੱਪੜੇ ਇੱਕ ਬੰਦੇ ਦੇ ਕਿ ਦੋ ਦੇ ਕਿ ਤਿੰਨ ਦੇ ਹੈ, ਉਹ ਕੱਪੜੇ ਉਹਨੇ ਸੈਲਰ ਦੇ ਬਾਰਦਾਨੇ ਦੇ ਵਿੱਚ ਲੁਕੋਤੇ ਤੇ ਉਹਦੇ ਵਿੱਚ ਹੁਣ ਗੁੱਥੀ ਸੁਲਝੂਗੀ ਤਾਂ ਹੀ ਪਤਾ ਲੱਗਣਾ ਹੈ ਕਿ ਇਹਦੇ ਵਿੱਚ ਕਿੰਨੇ ਕੇ ਬੰਦੇ ਇਨਵੋਲਵ ਨੇ। ਇੱਕ ਬੰਦੇ ਦਾ ਇਹ ਕੰਮ ਨਹੀਂ ਹੈ। ਸਾਡੀ ਤਾਂ ਪ੍ਰਸ਼ਾਸਨ ਤੇ ਮੰਗ ਹੈ ਕਿ ਵੀ ਜਿਹੜੇ ਵੀ ਆਰੋਪੀ ਉਹਨਾਂ ਤੇ ਕੜੀ ਕੜੀ ਕਾਰਵਾਈ ਹੋਵੇ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਇਨਸਾਫ ਦੀ ਗੁਹਾਰ ਹੈ ਸਾਡੇ ਰੂਪਨਗਰ ਦੇ ਪ੍ਰਸ਼ਾਸਨ ਤੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਹੈ। ਹਾਈ ਅਲਰਟ ਰਹੀ ਹੈ, ਰਾਤ ਸਾਢੇ ਤਿੰਨ ਵਜੇ ਤੱਕ ਸਾਰੇ ਆਈਓ ਵਗੈਰਾ ਮੇਰੇ ਨਾਲ ਰਹੇ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਹੈ। ਮੈਂ ਇਸ ਵਿਸ਼ਵਾਸ ਦੇ ਨਾਤੇ ਇਸ ਚੀਜ਼ ਨੂੰ ਤੁਹਾਡੇ ਚੈਨਲ ਤੇ ਫਿਰ ਬਾਰ-ਬਾਰ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਕੜੇ ਸ਼ਬਦਾਂ 'ਚ ਚਾਹੀਦਾ।
ਬੀਬੀ ਜਿਹੜੇ ਜਿਨ੍ਹਾਂ ਦੀ death ਹੋਈ ਆ, ਉਸ ਸੈਲਰ 'ਚ ਕੰਮ ਕਰਦੇ ਸੀਗੇ?
ਹਾਂਜੀ, ਸੈਲਰ 'ਚ ਕੰਮ।
ਤਾਂ ਸੈਲਰ 'ਚੋਂ ਕੰਮ ਕਰਕੇ ਉਹ ਵਾਪਸ ਰਾਤ ਨੂੰ ਪਰਤ ਰਹੇ ਸੀਗੇ ਸਾਢੇ ਪੰਜ ਚਾਰ ਵਜੇ।
ਹਾਂਜੀ ਹਾਂਜੀ।
ਉਹ ਰੋਜ਼ ਇਸੇ ਟਾਈਮ ਆਉਂਦੇ ਜਾਂਦੇ ਸੀਗੇ ਇਕੱਲੇ?
ਉਹ ਸਵੇਰੇ ਸਾਢੇ ਅੱਠ ਵਜੇ ਘਰੋਂ ਨਿਕਲਦੇ ਤੇ ਨੌ ਵਜੇ ਸੈਲਰ 'ਚ ਪਹੁੰਚਣਾ, ਸਾਢੇ ਪੰਜ ਵਜੇ ਛੁੱਟੀ ਹੁੰਦੀ ਤੇ ਛੇ ਵਜੇ ਘਰ ਆ ਜਾਂਦੇ ਤੇ ਉੱਥੇ ਨੌ ਤੇ ਪੰਜ ਦੀ ਡਿਊਟੀ ਸੀ। ਤਾਂ ਇਸੇ ਤਰੀਕੇ ਨਾਲ ਕੰਮ ਉਹਨਾਂ ਦਾ ਚੱਲਦਾ ਸੀਗਾ, ਕਦੇ ਪੰਜ ਮਿੰਟ ਉੱਪਰ ਕਦੇ ਨੀਚੇ। ਪਤਾ ਤਾਂ ਤਦ ਲੱਗਿਆ ਜਦ ਵੀ ਸੈਲਰ ਦੇ ਵਿੱਚ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਸਾਡੇ ਵਿਅਕਤੀ ਦੀ ਛੁੱਟੀ ਕਿਉਂ ਨਹੀਂ ਹੋਈ ਹੈ, ਇਹ ਅੱਜ ਇਕੱਲੇ ਹੀ ਆਇਆ। ਉਹ ਕਹਿੰਦੇ ਵੀ ਸੀਸੀਟੀਵੀ ਚੈੱਕ ਕਰ ਲੈਂਦੇ। ਉਹਨਾਂ ਨੇ ਫੋਟੋ ਚੈੱਕ ਕੀਤੇ, ਜਦ ਸੀਸੀਟੀਵੀ ਕੈਮਰੇ ਚੈੱਕ ਕੀਤਾ ਤਾਂ ਪੰਜ ਵੱਜ ਕੇ ਬੱਤੀ ਮਿੰਟ 'ਤੇ ਇਹ ਬਾਹਰ ਨਿਕਲੇ ਆ। ਪੰਜ ਵੱਜ ਕੇ ਤੇਤੀ ਮਿੰਟ 'ਤੇ ਉਹ ਵਿਅਕਤੀ ਜਿਹੜੇ ਨੇ ਕਾਂਡ ਕੀਤਾ ਹੈ, ਜਿਹਨੇ ਹਰਕਤ ਕੀਤੀ ਹੈ, ਉਹ ਤੀਹ ਤੇ ਪੈਂਤੀ ਕਦਮ ਦੀ ਦੂਰੀ 'ਤੇ। ਮੈਂ ਇੱਕ ਵੀਡੀਓ ਤੁਹਾਨੂੰ ਸ਼ੇਅਰ ਕਰਤੀ, ਇੱਕ ਵੀਡੀਓ ਮੈਨੂੰ ਰਾਜਪਾਲ ਜੀ ਨੇ ਦਿੱਤੀ ਨਹੀਂ, ਉਹ ਵੀਡੀਓ ਦੇ ਵਿੱਚ ਪਿੱਛੇ ਪਿੱਛੇ ਆ ਰਿਹਾ, ਇੱਕ ਵੀਡੀਓ 'ਚ ਇਕੱਲਾ ਘੁੰਮ ਰਿਹਾ ਹੈ। ਇੱਕ ਮਿੰਟ ਦੇ ਫਾਸਲੇ 'ਚ ਤੀਹ ਪੈਂਤੀ ਕਦਮ ਦਾ ਫਾਸਲਾ ਰਿਹਾ ਹੈ। ਇਹ ਇਕੱਲਾ ਦਿਖਦਾ ਸੀ, ਲੇਕਿਨ ਇਕੱਲਾ ਨਹੀਂ ਹੈ, ਕੁਝ ਬੰਦੇ ਹੋਰ ਇਹਨਾਂ ਦੇ ਨਾਲ ਸੀ, ਉਹ ਲੁਕੇ ਹੋਏ ਸੀਗੇ ਜਿਹੜੇ ਸਾਹਮਣੇ ਨਹੀਂ ਆਏ ਹੈ। ਸਾਡੀ ਪ੍ਰਸ਼ਾਸਨ ਤੇ ਮੰਗ ਹੈ ਕਿ ਇੱਕ ਦਿਨ ਦੇ ਰਿਮਾਂਡ ਦੀ ਜਗ੍ਹਾ ਉਹਦੇ ਜਾਂ ਪੰਜ ਦਿਨ ਰਿਮਾਂਡ ਲਿਆ ਜਾਵੇ, ਉਹ ਰਿਮਾਂਡ ਦੇ ਵਿੱਚੋਂ ਬਾਰ-ਬਾਰ ਮੈਡੀਕਲ ਕਰਾਇਆ ਜਾਵੇ, ਬਾਰ-ਬਾਰ ਉਹਦਾ ਰਿਮਾਂਡ ਲਿਆ ਜਾਵੇ ਤਾਂ ਕਿ ਉਹ ਸੱਚ ਦੱਸੇ ਤੇ ਅੱਗੇ ਕਿਸੇ ਭੈਣ ਦੇ ਨਾਲ, ਕਿਸੇ ਧੀ ਨਾਲ ਇਹ ਜਿਹੀ ਹਰਕਤ ਨਹੀਂ ਹੋਣੀ ਚਾਹੀਦੀ।
ਮੈਡੀਕਲ ਕਰਾ ਲਿਆ ਉਹਦਾ ਜਿਹੜਾ ਨੂੰ ਫੜਿਆ ਉਹਦਾ ਕੁਝ ਨਹੀਂ ਕਰਾਇਆ?
ਹਜੇ ਕੁਝ ਨਹੀਂ ਹੋਇਆ। ਉਹ ਉਹਨਾਂ ਨੇ ਅੱਜ ਅਸੀਂ ਸਟਾਫ 'ਚ ਰੱਖਿਆ ਹੋਇਆ, ਪੁੱਛਗਿੱਛ ਚੱਲ ਰਹੀ ਹੈ, ਸਾਰੀ ਟੀਮਾਂ ਬੈਠੀਆਂ, ਜਿਹੜੀ ਜਿਹੜੀ ਟੀਮ ਦੇ ਕੋਲ ਜੋ ਆਰਡਰ ਹੁੰਦੇ ਸੀ ਸਟਾਫ ਦੇ ਵਿੱਚ, ਕੋਈ ਨਹੁੰ ਖਿੱਚਣ ਵਾਲੇ ਹੈ, ਕੋਈ ਕਰੰਟ ਲਾਉਣ ਵਾਲੇ ਹੈ, ਉਹ ਸਾਰੀ ਟੀਮਾਂ ਬੈਠੀਆਂ, ਉਹ ਕਰਦੀਆਂ। ਸੰਨੀ ਖੰਨਾ ਜੀ ਆਪਣੇ ਸਦਰ ਥਾਣੇ ਦੇ ਮੌਜੂਦ ਨੇ, ਐਸਐਚਓ ਹੈਗੇ, ਡੀਐਸਪੀ ਰਾਜਪਾਲ ਜੀ ਵੀ ਉੱਥੇ ਪਹੁੰਚੇ ਹੋਏ ਸੀਗੇ। ਕਈ ਬੰਦਿਆਂ ਨੇ ਉੱਥੇ ਪਹੁੰਚ ਕਰ ਇਹ ਚੀਜ਼ ਨੂੰ ਸਾਨੂੰ ਵਿਸ਼ਵਾਸ ਹੈ, ਸਾਨੂੰ ਪ੍ਰਸ਼ਾਸਨ 'ਤੇ ਵਿਸ਼ਵਾਸ ਤਾਂ ਹੈਗਾ, ਪਰ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ ਦਾ ਡਰ ਹੈ ਕਿ ਇਹ ਨਾ ਹੋਵੇ ਕਿ ਵੀ ਬੰਦੇ ਬਚਾਉਣ ਵਾਸਤੇ ਬਾਹਰੋਂ ਬਾਹਰ ਕੋਈ ਗੋਲਮਾਲ ਕਰਿਆ ਜਾਵੇ ਜਾਂ ਸਾਨੂੰ ਕੋਈ ਹਨੇਰੇ 'ਚ ਰੱਖਿਆ ਜਾਵੇ। ਸਾਨੂੰ
ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਬਚਾਇਆ ਜਾ ਸਕਦਾ? ਕੋਈ ਜ਼ਿਆਦਾ ਕੋਈ ਨਾਮੀ ਨੇੜੇ ਬੰਦੇ ਨੇ ਜਾਂ ਕਿਸ ਤਰੀਕੇ?
ਸਰ ਬੰਦੇ ਬੰਦੇ ਨੇੜੇ ਦਾ ਕਾਰਨ ਇਹੀ ਹੈ ਕਿ ਸਭ ਤੋਂ ਬੜੀ ਦਿੱਕਤ ਇਹੀ ਹੈ ਕਿ ਜਿਹੜੀ ਲੇਡੀ ਚਾਲੀ ਤੇ ਪੰਜਾਹ ਕਿਲੋ ਦੀ ਬੋਰੀ ਚੱਕਣ ਦੀ ਹਿੰਮਤ ਰੱਖਦੀ, ਉਹ ਲੰਗੜੇ ਬੰਦੇ ਦੇ ਕਾਬੂ ਨਹੀਂ ਆ ਸਕਦੀ।
ਹੱਥੋਂ ਪਾਈ ਨਹੀਂ ਹੋਈ ਹੈ। ਕਈ ਬੰਦੇ ਹੈ, ਕੁਛ ਨਾ ਕੁਛ ਉਹਦੇ ਨਾਲ ਇਹੋ ਜਿਹੀ ਘਟਨਾ ਵਾਪਰੀ ਹੈ ਕਿ ਜਿਹਦਾ ਮੂੰਹ ਉਹਦਾ ਸਾਇਲੈਂਟ ਹੋ ਗਿਆ, ਜਾਂ ਤਾਂ ਉਹਦੇ ਪਿੱਛੇ ਕੋਈ ਵਾਰ ਕੀਤਾ ਤਾਂ ਉਹਦਾ ਮੂੰਹ ਸਾਇਲੈਂਟ ਹੋ ਗਿਆ, ਜਾਂ ਉਹਦੇ ਜਿਹੜੇ ਲਿਪਸ ਦੰਦੀ ਨਾਲ ਵੱਢ ਕੇ ਗਾਇਬ ਕਰ ਦਿੱਤੇ ਗਏ ਤਾਂ ਉਹ ਸਾਇਲੈਂਟ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਕਿੰਨੇ ਦੁਸ਼ਟਕਰਮ ਕੀਤੇ, ਕਿਸ ਤਰੀਕੇ ਦੇ ਨਾਲ ਜਾਨ ਨਿਕਲੀ ਹੋਣੀ ਹੈ। ਬੜਾ ਦਰਦਨਾਕ ਹਾਦਸਾ ਸੀ ਉਹ। ਮੈਂ ਇਸ ਚੀਜ਼ ਨੂੰ ਦੱਸ ਬਿਆਨ ਨਹੀਂ ਕਰ
ਹੋਰ ਕੋਈ ਇਸ ਉੱਤੇ ਗੱਲ ਕਰਨਾ ਚਾਹੁੰਦਾ ਹੈ? ਤੁਸੀਂ ਬਈ ਜਿਵੇਂ ਇਹ ਕਹਿ ਰਹੇ ਕਿ ਵੀ ਵੈਸਟ ਬੰਗਾਲ ਤੋਂ ਆਏ ਸੀਗੇ, ਆਏ ਦਿਨ ਘਟਨਾ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਇਹ ਸ਼ਬਦ ਜ਼ਰੂਰ ਚੱਲਦਾ ਕਿ parwasi ਆ ਕੇ ਇਹ ਚੀਜ਼ਾਂ ਕਰ ਜਾਂਦੇ ਆ। ਇਹ ਕਹਿੰਦੇ ਵੈਸਟ ਬੰਗਾਲ ਤੋਂ ਆਏ ਹੋਏ ਸੀਗੇ, ਕੀ ਲੱਗਦਾ ਕਿ ਵੀ ਐਡੀ ਵੱਡੀ ਘਟਨਾ ਕੀਤੀ ਇਹਨਾਂ ਦੇ ਅ, ਪਿੰਡ ਦੇ ਵਿੱਚ, ਖੈਰਾਬਾਦ ਦੇ ਵਿੱਚ?
ਭਾਜੀ, ਜਿਹੜੀ ਆਹ ਘਟਨਾ ਹੋਈ ਹੈ ਨਾ, ਆਹ ਘਟਨਾ ਨੂੰ ਦੇਖਦੇ ਹੋਏ, ਜਿਹੜੀ ਆਹ ਘਟਨਾ ਹੈ ਨਾ, ਇਹ ਘਟਨਾ ਨੂੰ ਦੇਖਦੇ ਹੋਏ ਇਹ ਲੱਗਦਾ ਸਾਡੇ ਨਾਲ ਇਹ ਦੂਜਾ ਕਾਂਡ ਹੋ ਚੁੱਕਿਆ ਜੀ ropar ਦੇ ਵਿੱਚ। ਪਹਿਲਾ ਜਿਹੜਾ ਕਾਂਡ ਹੋਇਆ, ਪਹਿਲਾਂ ਗਰਲ ਸਕੂਲ ਦੀ ਕੋਈ ਕੁੜੀ ਸੀਗੀ, ਯੂਪੀ ਯੂਪੀ ਦੇ ਆ ਜਿਹੜੇ ਪਰਦੇਸੀ ਹੁੰਦੇ ਆ, ਇਹੀ ਵਾਰਦਾਤਾਂ ਕਰ ਰਹੇ ਆ। ਆ ਜਿਹੜਾ ਆਹ ਮੁੱਦਾ ਮੈਂ ਦੇਖਿਆ ਜੀ, ਇਹ ਵੀ ਮੈਨੂੰ ਲੱਗਦਾ ਵੀ ਯੂਪੀ ਬਿਹਾਰ ਦੇ ਬੰਦੇ ਸੀਗੇ। ਹੁਣ ਚਲੋ ਹਾਲੇ ਪੁਸ਼ਟੀ ਨਹੀਂ ਹੋਈ ਉਹ ਹੈ ਕੌਣ ਹੈ, ਕਿੱਦਾਂ ਦਾ ਹੈਗਾ, ਬੰਗਲਾਦੇਸ਼ ਦਾ ਕਿ ਯੂਪੀ ਦਾ। ਤਾਂ ਭਾਈ ਉਰੇ ਜ਼ਿਆਦਾਤਰ ਨਾ ਯੂਪੀ ਬਿਹਾਰ ਵਾਲਿਆਂ ਨੇ ਗੰਦ ਪਾਇਆ ਬਸ, ਕਿਉਂਕਿ ਤੁਸੀਂ ਪਹਿਲਾਂ ਵੀ ਦੇਖਿਆ ਹੀ ਹੋਣਾ, ਪ੍ਰੇਮ ਨਗਰ ਦੇ ਵਿੱਚ ਸ- ਸ਼ਰੇਆਮ ਸਾਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ। ਅਸੀਂ ਇਸ ਕੌਮ ਨਾਲ ਕਿਉਂ ਖੜ੍ਹੇ ਹਾਂ? ਕਿਉਂਕਿ ਇਹ ਕੌਮ ਸਾਡੇ ਨਾਲ ਕੰਧਾਂ ਨਾਲ ਕੰਧਾ ਲਾ ਕੇ ਖੜ੍ਹਦੀ ਆ, ਤਾਂ ਅਸੀਂ ਇਹਨਾਂ ਨਾਲ ਖੜ੍ਹੇ ਹਾਂ ਭਾਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿੰਨੇ ਬੰਦੇ ਹੈਗੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤਾਂ ਕੜੀ ਤੋਂ ਕੜੀ ਸਜ਼ਾ ਮਿਲੀ ਜਾਵੇ।
ਬਿਲਕੁਲ, ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਵੀ ਜਿਸ ਤਰੀਕੇ ਦੇ ਨਾਲ ਇਹ ਚੀਜ਼ ਹੋਈ ਹੈ ਤੇ ਪੁਲਿਸ ਨੂੰ ਛੇਤੀ ਤੋਂ ਅਮਲ ਦੇ ਵਿੱਚ ਕ- ਜਿਹੜੀ ਕਾਰਵਾਈ ਲੈਣੀ?
ਦੇਖੋ ਜੀ, ਪੋਸਟਮਾਸਟਮ ਤਾਂ ਹੋ ਗਿਆ, ਗੱਲ ਗਈ ਸੰਸਕਾਰ ਦੀ, ਤਾਂ ਚਾਹੇ ਅੱਜ ਕਰਨ ਜਾਂ ਕੱਲ, ਸੰਸਕਾਰ ਤਾਂ ਹੋ ਜਾਣਾ। ਜੇ ਸਹੀ ਤਰੀਕੇ ਨਾਲ ਕਲੀਅਰ ਕੱਟ ਸਾਨੂੰ ਨਹੀਂ ਦੱਸਿਆ ਗਿਆ ਤਾਂ ਸਾਡਾ ਅਗਲੇ ਚੌਵੀ ਘੰਟੇ 'ਚ ਜਾਂ ਅਗਲੇ ਅਠਤਾਲੀ ਘੰਟੇ 'ਚ ਇੱਕ ਬੜਾ ਧਰਨਾ ਹੋਊਗਾ, ਜਿਹਦੀ ਜ਼ਿੰਮੇਵਾਰ ਆ ਪ੍ਰਸ਼ਾਸਨ ਵੀ ਹੋ ਸਕਦੀ ਹੈ, ਸਾਨੂੰ ਕਲੀਅਰ ਨਾ ਦੱਸਿਆ ਗਿਆ ਤਾਂ। ਇਹ ਸਾਡੀ ਵਾਰਨਿੰਗ ਹੈ।
ਬਿਲਕੁਲ, ਤਾਂ ਇਹ ropar ਜਿਹੜਾ ਸਿਵਲ ਹਸਪੀਟਲ ਆ, ਉੱਥੋਂ ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ, ਜਿੱਥੇ ਇੱਥੇ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਲੋਕ ਇਕੱਠੇ ਹੋਏ ਹੋਏ ਨੇ। ਕਾਰਨ ਕੀ ਹੈ ਕਿ ਜਿਸ ਬੀਬੀ ਦੇ ਨਾਲ ਗਲਤ ਕੰਮ ਕੀਤਾ ਗਿਆ, ਦੁਸ਼ਕਰਮ ਕੀਤਾ ਗਿਆ, ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦਾ ਕਹਿਣਾ ਹੈ ਕਿ ਵੀ ਹੁਣ ਜਦੋਂ ਤੱਕ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਕਿਉਂਕਿ ਡੈੱਡ ਬਾਡੀ ਜਿਹੜੀ ਇੱਧਰ ਮੋਰਚਰੀ ਦੇ ਵਿੱਚ ਰੱਖੀ ਹੋਈ ਹੈ ਤੇ ਪੋਸਟਮਾਰਟਮ ਦੇ ਲਈ ਪਰਿਵਾਰ ਨੂੰ ਕਿਹਾ ਜਾ ਰਿਹਾ, ਹੁਣ ਪੋਸਟਮਾਰਟਮ ਹੋਏਗਾ। ਪੋਸਟਮਾਰਟਮ ਹੋਣ ਤੋਂ ਬਾਅਦ ਕੀ ਉਹਦੇ ਵਿੱਚ ਆਉਂਦਾ ਹੈ, ਜਿਹੜਾ ਇੱਕ ਆਰੋਪੀ ਫੜਿਆ ਹੋਇਆ, ਜਿਹਨੂੰ ਰਾਉਂਡ ਅਪ ਕੀਤਾ ਹੋਇਆ ਪੁਲਿਸ ਨੇ, ਉਹ ਕੀ ਆਪਣੇ ਬਾਰੇ ਦੱਸਦਾ, ਕੀ ਕੁਝ ਦੱਸਦਾ ਕਿ ਉਹਦੇ ਨਾਲ ਕੌਣ ਕੌਣ ਸੀਗੇ, ਕਿਵੇਂ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ। ਜਿਵੇਂ ਉਹ ਦੱਸ ਰਹੇ ਸੀਗੇ ਕਿ ਨੀਚੇ ਵਾਲਾ ਜਿਹੜਾ ਬੁੱਲ ਸੀਗਾ ਉਹਨਾਂ ਨੇ ਦੰਦੀ ਮਾਰ ਕੇ ਵੱਢਿਆ ਹੋਇਆ ਸੀਗਾ, ਚੈਸਟ ਦੇ ਉੱਤੇ ਜਿਹੜੀਆਂ ਉਹਨਾਂ ਦੇ ਬਹੁਤ ਸਾਰੇ ਦੰਦੀਆਂ ਵੱਜੀਆਂ ਹੋਈਆਂ ਸੀਗੀਆਂ, ਤਾਂ ਇਸ ਤਰੀਕੇ ਦੀ ਜਿਹੜੀ ਹਾਲਾਤ ਜਿਹੜੇ ਕੀਤੇ ਪਏ ਸੀਗੇ। ਇਹ ਬਹੁਤ ਦਿਲ ਨੂੰ ਕੰਬਾਉਣ ਵਾਲੀ ਘਟਨਾ ਹੈਗੀ ਆ। ਤੁਹਾਨੂੰ ਇਹ ਤਸਵੀਰ ਦਿਖਾਈ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਦੂਜੇ ਪਾਸੇ ਅਸੀਂ ਪੁਲਿਸ ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਰਾਤ ਨੂੰ ਮੌਕਾ ਹੀ ਵਾਰਦਾਤ ਤੇ ਪਹੁੰਚਦੇ ਨੇ, ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ, ਤਾਂ ਉਹਨਾਂ ਨੂੰ ਕੀ ਕੁਛ ਉੱਥੇ ਮਿਲਿਆ, ਕੀ ਲੱਗਦਾ ਕਿ ਇਸ ਦੇ ਵਿੱਚ ਕੀ ਗੱਲਬਾਤ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ।